ਬੜਾ ਦੁੱਖਦਾਈ ਹੈ ਧੰਨ ਸਰ ਦਾ ਅਸਦੀਫਾ ਕਿਉਂਕਿ ਜਿਹੜਾ ਸਮਾਂ ਚੱਲ ਰਿਹਾ ਹੈ ਬੜਾ ਕ੍ਰੂਸ਼ਲ ਹੈ ਐਸੇ ਸਮੇਂ ਦੇ ਵਿੱਚ ਧੰਨ ਸਾਹਿਬ ਨੂੰ ਐਸੀ ਕਿਸੇ ਦੀ ਪ੍ਰਧਾਨੀ ਦੀ ਛੱਡ ਕੇ ਜਿਹੜਾ ਹੈ ਉਹ ਪਾਸੇ ਰਹਿਸਤ ਹੋਣਾ ਨਹੀਂ ਦੱਸਦਾ। ਪਰ ਜਿੰਨੀ ਕਿ ਮੈਨੂੰ ਚੱਤੀ ਜਾਣਕਾਰੀ ਹੈ ਤਬਾਤ ਉਹਨਾਂ ਤੇ ਸੀਗੀ। ਪੂਰੀ ਸਕ੍ਰਿਪਟ ਹੈ ਪੂਰਾ ਇੱਕ ਉਹ ਜਿਵੇਂ ਸੈਲਮ ਪੜਨ ਤੋਂ ਪਹਿਲਾਂ ਪੂਰਾ ਤਿਆਰ ਹੁੰਦਾ ਨਾ ਕਿ ਸਟੋਰੀ ਲਿਖੀ ਜਾਂਦੀ ਹੈ, ਪਾਤਰ ਚੁਣੇ ਜਾਂਦੇ ਆ ਤੇ ਫਿਰ ਉਹਨਾਂ ਪਾਤਰਾਂ ਨੂੰ ਡਾਇਲੋਗ ਦਿੱਤੇ ਜਾਂਦੇ ਆ। ਉਹ ਸਾਰਾ ਕੁਝ ਇਦਾਂ ਹੀ ਹੁੰਦਾ। ਕਿੰਨਾ ਦਾ ਦਾ ਸੁਫਤ ਹੋਇਆ ਸੋਸਟਰੀ ਦਾਗਲਾ ਛਾਦ ਪਾਰਟ 3 ਵੀ ਆ ਜਾ ਜੀ ਸੰਸਦ ਸਪਨਾ ਤੇ ਕਿੰਨਾ ਦਬਾਅ ਆਇਆ ਇਸ ਟਾਈਮ ਮੈਂ ਤਾਂ ਦਬਾਅ ਮੁਕਤ ਹੈ ਜੀ ਬਾਕੀਆਂ ਨੂੰ ਬਾਕੀਆਂ ਦਾ ਮੈਨੂੰ ਪਤਾ ਨਹੀਂ ਜੋ ਵੀ ਮੇਰੇ ਖਿਲਾਫ ਕਾਰਵਾਈ ਹੋਈ ਹੈ ਇਹ ਬਦਲਾ ਕੁਰੀ ਦਿੱਤਾ ਤੁਹਾਨੂੰ ਮੈਨੂੰ ਉਮੀਦ ਹੈ ਕਿ ਐਡਜਕਟਿਵ ਕਮੇਟੀ ਜਿਹੜੀ ਉਹਨਾਂ ਦਾ ਅਸਤੀਫਾ ਜਿਹੜਾ ਉਹ ਮਨਜ਼ੂਰ ਨਹੀਂ ਕਰੇਗੀ ਕਿਉਂਕਿ ਆਪਣੀ ਐਡਜਕਟਿਵ ਕਮੇਟੀ ਹੈ ਇਸ ਕਰਕੇ ਉਮੀਦ ਹੈ ਕਿ ਉਹਨਾਂ ਦਾ ਅਸਤੀਫਾ ਨਹੀਂ ਸਾਰਾ ਗੜੀ ਸਰਾਂ ਦੇ ਵਿੱਚ ਲੋਕ ਜਿਹੜੇ ਹੈਗੇ ਆ ਉਹ ਚైనా ਤੋਂ ਲਿਆਂਦੇ ਗਏ ਤੇ 4 ਦਿਨ ਨਹੀਂ ਚੱਲੇ ਫਰਨੀਚਰ ਜਿਹੜਾ ਹੈਗਾ ਲੱਕੜ ਦਾ ਉਹ ਜਾਣਾ ਤੋਂ ਲਿਆਂਦਾ ਗਿਆ ਤੇ ਉਹ ਚਾਰ ਦਿਨ ਨਹੀਂ ਚੱਲਿਆ ਹੈਗਾ ਤੇ ਲੰਗਰ ਦਾ ਜਿਹੜਾ ਐਸਟੀਮੇਟ 5 ਕਰੋੜ ਦਾ ਸੀ ਤੇ 22-23 ਕਰੋੜ ਦਾ ਬਣਿਆ ਉਹ ਵੀ ਉਹ ਧੂੜਾ ਛੱਡ ਕੇ ਕੰਪਨੀ ਭੱਜ ਗਈ ਕੌਣ ਜ਼ਿੰਮੇਵਾਰ ਹੈ ਹਰਿਆਣੇ ਦੇ ਵਿੱਚ 7 ਕਰੋੜ ਰੁਪਇਆ ਲਾ ਕੇ ਚੀਨ ਦੇ ਵਿੱਚ ਇੱਕ ਬਿਲਡਿੰਗ ਪਿਆਰ ਕੀਤੀ ਖੰਡਰ ਬਣੀ ਪਈ ਹੈ ਉਹ 7 ਕਰੋੜ ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਦਾ ਲੱਗਿਆ ਉਹਦਾ ਕੌਣ ਜ਼ਿੰਮੇਵਾਰ ਹੈ ਜਿਹਦੀ ਪਰਦਾਲ ਹੋਣੀ ਚਾਹੀਦੀ ਹੈ ਜੇ ਪਰਦਾਲ ਹੋਵੇ ਮੱਥਾ ਵੇ ਨਾ ਕਹਣਾ ਕਿ ਇਹ ਬੰਦੇ ਜਿਹੜੇ ਨੇ ਜਿਹੜੇ ਮੇਰੇ ਖਿਲਾਫ ਪਰਦਾਲ ਕਰਦੇ ਸੀ ਇਹ ਕਾਰੇ ਛੜੇ ਹੋਣੇ ਮਾਨਸ ਸਿੰਘ ਸਾਹਿਬ ਅੱਜ ਪਹੁੰਚੇ ਹਾਂ ਕਿ ਮੇਨ ਮੁੱਦਾ ਤੁਹਾਨੂੰ ਪਤਾ ਹੀ ਹੈ ਕਿ ਅਮਰੀਕਾ ਤੋਂ ਸਾਡੇ ਬੱਚੇ ਜਿਹੜੇ ਹੈ ਬਹੁਤ ਜ਼ਿਆਦਾ ਰਿਪੋਰਟ ਕਰਕੇ ਜਿਹੜੇ ਆ ਉਹ ਵਾਪਸ ਲਿਆਂਦੇ ਗਏ ਆ ਔਰ ਇੱਕ ਸਮੱਸਿਆ ਹੈ ਸਾਡੀ ਬਹੁਤ ਵੱਡੀ ਕਿ ਉਹਨਾਂ ਦੇਸ਼ਾਂ ਦੇ ਵਿੱਚ ਜਿਸ ਕਿਸਮ ਦੇ ਹਾਲਾਤ ਬਣੇ ਆ ਸਾਡੇ ਬੱਚੇ ਵਾਪਸ ਆ ਰਹੇ ਨੇ ਜਾਂ ਵਾਪਸ ਭੇਜੇ ਜਾ ਰਹੇ ਨੇ ਚੀਫ ਖਾਲਸਾ ਦੀਵਾਨਾ ਇੱਕ ਬਹੁਤ ਵੱਡਾ ਜਿਹੜਾ ਆਦਾਰਾ ਸਿੱਖ ਪੰਥ ਦਾ ਔਰ ਜਿਹਦਾ ਫੋਕਸ ਜਿਹੜਾ ਹਮੇਸ਼ਾ এডੂਕੇਸ਼ਨ ਦੇ ਉੱਤੇ ਰਹਿੰਦਾ ਔਰ ਚਿਪਖਾਲਸਾ ਦਿਵਾਨ ਨੇ ਲੋੜ ਮਹਿਸੂਸ ਕੀਤੀ ਹੈ ਕਿ ਕਿਉਂ ਨਾ ਛੋਟੀਆਂ ਕਲਾਸਾਂ ਤੋਂ ਬੱਚਿਆਂ ਨੂੰ ਜਿਹੜਾ ਸਕਿੱਲ ਦੇ ਨਾਲ ਜੋੜਨ ਵਾਸਤੇ ਕੋਈ এডੂਕੇਸ਼ਨ ਦੇਣ ਦੇ ਪ੍ਰਬੰਧ ਕੀਤੇ ਜਾਣ। ਇਹਦੇ ਸਬੰਧ ਦੇ ਵਿੱਚ ਹੀ ਅੱਜ ਅਸੀਂ ਇੱਕ ਛੋਟੀ ਜਿਹੀ ਮੀਟਿੰਗ ਜਿਹੜੀ ਹੈ ਚਿਪਖਾਲਸਾ ਦਿਵਾਨ ਵਿਖੇ ਡਾਕਟਰ ਨਿੱਧਰ ਸਾਹਿਬ ਨੇ ਅਰੇਂਜ ਕੀਤੀ ਹੈ। ਜਿਦੇ ਵਿੱਚ ਅਸੀਂ ਵਿਚਾਰਾਂ ਕਰਨੀਆਂ ਨੇ ਕਿ ਕਿਸ ਤਰ੍ਹਾਂ ਜਿਹੜਾ ਹੈ ਅਸੀਂ ਸਕੂਲਾਂ ਦੇ ਵਿੱਚ ਜਿਹੜੀ ਸੰਸਾਰੀ ਵਿਦਿਆ ਹੈਗੀ ਆ ਉਹ ਤਾਂ ਦੇਣੀ ਦੇਣੀ ਆ ਧਾਰਮਿਕ ਵਿਦਿਆ ਵੀ ਦੇਣੀ ਦੇਣੀ ਆ ਔਰ ਕਿਉਂ ਨਾ ਬੱਚਿਆਂ ਨੂੰ ਜਿਹੜਾ ਛੋਟੀ ਉਮਰ ਤੋਂ ਜਿਹੜਾ ਹੈ ਸਕਿੱਲ ਦੇ ਨਾਲ ਜਿਹੜਾ ਜੋੜਨ ਵਾਸਤੇ ਜਾਂ ਸਕਿੱਲ ਦੇ ਪ੍ਰਤੀ ਚੇਤਨ ਕਰਨ ਵਾਸਤੇ ਜਿਹੜਾ ਹੈ ਉਹ ਕੋਈ ਨਾ ਕੋਈ ਮੈਟਰ ਤਿਆਰ ਕਰਕੇ ਬੱਚਿਆਂ ਨੂੰ ਜਿਹੜਾ ਉਹ ਜਾਣਕਾਰੀ ਦਿੱਤੀ ਜਾਵੇ ਤਾਂ ਇਸ ਮਕਸਦ ਲਈ ਜਿਹੜਾ ਹੈ ਸਾਡੇ ਬਰਾਜ ਸਾਹਿਬ ਬੈਠੇ ਨੇ ਹੋਰ ਸਾਡੇ ਪ੍ਰਤਵੰਤੇ ਬੈਠੇ ਨੇ ਤੇ ਇਸ ਮਕਸਦ ਲਈ ਅੱਜ ਚੀਫ ਖਾਲਸਾ ਦਰਬਾਰ ਦੇ ਵਿੱਚ ਅਸੀਂ ਇਕੱਠੇ ਹੋਏ ਆਂ ਔਰ ਇਹ ਇੱਕ ਸਾਡੇ ਸਾਹਮਣੇ ਕਰੰਟ ਜਿਹੜੀ ਹੈ ਸਮੱਸਿਆ ਹੈ ਕਿਉਂਕਿ ਜੇ ਸਾਡੇ ਬੱਚੇ ਸਕਿੱਲ ਨਾਲ ਜੁੜਨਗੇ ਤੇ ਉਹ ਆਤਮ ਨਿਰਭਰ ਬਣਨਗੇ ਤੇ ਆਪਣੀ ਰੋਜ਼ੀ ਰੋਟੀ ਇੱਥੇ ਹੀ ਜਿਹੜਾ ਹੈ ਪੰਜਾਬ ਦੇ ਵਿੱਚ ਜਿਹੜਾ ਉਹ ਕਮਾ ਕੇ ਖਾਣਗੇ ਇਹਦੇ ਨਾਲ ਸਾਡੇ ਪੰਜਾਬ ਦਾ ਡੈਮੋਗ੍ਰਾਫਿਕ ਜਿਹੜਾ ਚੇਂਜ ਹੋ ਰਿਹਾ ਹੈ ਇਸ ਸਮੱਸਿਆ ਤੋਂ ਵੀ ਸਾਨੂੰ ਛੁਟਕਾਰਾ ਮਿਲੇਗਾ ਤੇ ਸਾਡੇ ਬੱਚਿਆਂ ਦਾ ਜਿਹੜਾ ਪੁਨਰ ਬਸੇਵਾ ਵੀ ਹੋਵੇਗਾ ਤੇ ਜਿਹੜੀ ਇਹ ਟਿਪੋਰਟਿੰਗ ਦੀ ਸਮੱਸਿਆ ਜਿਹੜੀ ਆ ਰਹੀ ਹੈ ਸਾਨੂੰ ਇਸ ਸਮੱਸਿਆ ਤੋਂ ਵੀ ਜਿਹੜਾ ਅਸੀਂ ਕਿਸੇ ਹੱਦ ਤੱਕ ਨਿਜਾਦ ਪਾਵਾਂਗੇ ਇਸੇ ਮਕਸਦ ਨੂੰ ਲੈ ਕੇ ਅੱਜ ਅਸੀਂ ਚੀਫ ਖਾਲਸਾ ਦਵਾਨ ਦੇ ਵਿੱਚ ਜਿਹੜਾ ਇਕੱਠੇ ਹੋਏ ਆ। ਸਿੱਖ ਸੰਗਤ ਕੋ ਦਿੱਲੀ ਕਮੇਟੀ ਵੱਲੋਂ ਪ੍ਰੋਗਰਾਮ ਰੱਖਿਆ ਗਿਆ ਕੱਲ 6 ਸਤੰਬਰ ਨੂੰ ਸੱਦਿਆ ਗਿਆ ਉਹਦੇ ਵਿੱਚ ਜਿਹੜੇ ਮੌਜੂਦਾ ਹਾਲਾਤ ਨੇ ਉਹਨਾਂ ਤੇ ਵਿਚਾਰ ਚਰਚਾ ਹੋਇਆ ਕਿ ਆਪ ਵੀ ਸ਼ਮੂਲ ਹਾਂਜੀ ਮੈਂ ਜਾਣਾ ਹੈਗਾ ਉਹਨਾਂ ਨੇ ਇੱਕ ਕੰਵੈਨਸ਼ਨ ਰੱਖੀ ਆ ਜਿਹਦੇ ਵਿੱਚ ਭਾਰਤ ਭਰ ਦੀਆਂ ਸਿੰਘ ਸੁਭਾਵਾਂ ਤੇ ਭਾਰਤ ਭਰ ਦੀਆਂ ਗੁਰਦਾਰਾ ਕਮੇਟੀਆਂ ਜਿਹੜੀਆਂ ਨੇ ਮੇਰੀ ਜਾਣਕਾਰੀ ਦੇ ਵਿੱਚ ਸ਼ਮੂਲਿਤ ਕਰ ਰਹੀਆਂ ਨੇ ਦਿੱਲੀ ਸਿਖ ਗੁਰਦਾਰਾ ਪ੍ਰਬੰਧਕ ਕਮੇਟੀ ਇਸ ਸੱਦੇ ਦੇ ਉੱਤੇ ਸਾਰੇ ਉੱਥੇ ਇਕੱਠੇ ਹੋ ਰਹੀਆ ਕਨਵੈਨਸ਼ਨ ਦੇ ਵਿੱਚ ਮੈਨੂੰ ਵੀ ਸੱਦਾ ਆਇਆ ਮੈਂ ਜਾਣਾ ਸੀ ਧਾਮੀ ਸਾਹਿਬ ਵੱਲੋਂ ਕੱਲ ਅਸਤੀਫਾ ਦਿੱਤਾ ਗਿਆ ਕੀ ਕਰਨਾ ਚਾਹੁੰਦੇ ਸੀ ਬੜਾ ਦੁੱਖਦਾਈ ਹੈ ਧਾਮੀ ਸਾਹਿਬ ਦਾ ਅਸਤੀਫਾ ਕਿਉਂਕਿ ਜਿਹੜਾ ਸਮਾਂ ਚੱਲ ਰਿਹਾ ਹੈ ਬੜਾ ਕ੍ਰੂਸ਼ਲ ਹੈ ਐਸੇ ਸਮੇਂ ਦੇ ਵਿੱਚ ਧਾਮੀ ਸਾਹਿਬ ਨੂੰ ਐਸਪੀਸੀ ਦੀ ਪ੍ਰਧਾਨਗੀ ਛੱਡ ਕੇ ਜਿਹੜਾ ਹੈ ਉਹ ਪਾਸੇ ਨਹੀਂ ਚਲਾਉਣਾ ਚਾਹੀਦਾ ਸਗੋ ਜਿਹੜੀ ਸਮੱਸਿਆ ਜਿਹੜੀ ਹੈ ਸਾਡੇ ਦਰਪੇਸ਼ ਖੜੋਤੀ ਆ ਉਹਦਾ ਮੁਕਾਬਲਾ ਕਰਨਾ ਚਾਹੀਦਾ ਸੀ ਜ਼ੋਰਦਾਰ ਟੰਗ ਦੇ ਨਾਲ ਕਿਉਂਕਿ ਜਹਾਜ਼ ਦੇ ਵਿੱਚ ਬੈਠੀਆਂ ਸਵਾਰੀਆਂ ਨੂੰ ਕਪਤਾਨ ਤੋਂ ਉਮੀਦ ਹੁੰਦੀ ਹੈ ਕਿ ਸਾਨੂੰ ਇਹ ਮੰਜ਼ਲ ਤੇ ਲੈ ਕੇ ਜਾਏਗਾ ਇਹ ਜੇ ਕਪਤਾਨ ਜਿਹੜਾ ਉਹ ਅਦ ਵਿਚਾਲੇ ਜਿਹੜਾ ਸੀਟ ਛੱਡਦੇ ਤੇ ਉਹਦੇ ਨਾਲ ਕਈਆਂ ਦੀ ਉਮੀਦ ਟੁੱਟਦੀ ਹੈ ਤਾਂ ਬੜਾ ਦੁੱਖ ਹੋਇਆ ਉਹਨਾਂ ਦੇ ਸਤਿਫੇ ਦੇ ਨਾਲ ਕਿਉਂਕਿ ਉਹ ਇੱਕ ਅੱਛੀ ਪਰਸਨੈਲਿਟੀ ਸੀ ਅੱਛੇ ਵਿਅਕਤੀਤਵ ਦੇ ਉਹ ਮਾਲਕ ਸੀਗੇ ਉਹਨਾਂ ਨੂੰ ਜਿਹੜਾ ਉਹ ਸਮੱਸਿਆ ਨੂੰ ਫੇਸ ਕਰਨਾ ਚਾਹੀਦਾ ਸੀ ਜਿਹੜਾ ਸੀਨੀਅਰ ਮੀਤ ਪ੍ਰਧਾਨ ਜਿਹੜੇ ਨੇ ਰੁਗਜੀਤ ਸਿੰਘ ਵਿੱਕ ਕਮਾਂਡ ਸੰਭਾਲ ਸਕਦੇ ਨੇ ਔਰ ਇਹੀ ਦੁੱਖ ਦੀ ਗੱਲ ਹੈ ਕਿ ਉਹਨਾਂ ਨੇ ਲੰਬਾ ਸਮਾਂ ਜਿਹੜਾ ਹੈਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੀਨੀਅਰ ਮੀਤ ਪ੍ਰਧਾਨ ਦੇ ਅਹੁਦੇ ਤੇ ਕੰਮ ਕੀਤਾ ਔਰ ਉਹਨਾਂ ਦੇ ਕਾਰਨ ਹੀ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਆਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਪਾਟਕ ਪਿਆ ਮੈਨੂੰ ਨਹੀਂ ਲੱਗਦਾ ਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਿੱਖਾਂ ਦਾ ਏਡਾ ਵੱਡਾ ਆਧਾਰ ਹੈ ਉਹ ਨੂੰ ਸੰਭਾਲ ਪਾਉਣਗੇ ਜਨਰਲ ਸਾਹਿਬ ਤੁਸੀਂ ਦੇਖਿਆ ਹੋਣਾ ਧਾਮੀ ਸਾਹਿਬ ਨੂੰ ਤੁਸੀਂ ਉਹ ਸੰਸਥਾ ਦੇ ਵਿੱਚ ਕੰਮ ਕਰ ਰਹੇ ਹੋ ਕੀ ਲੱਗਦਾ ਹੈ ਕਿੰਨਾ ਹਾਲਾਤਾਂ ਦੇ ਵਿੱਚ ਉਹ ਜਿਹੜਾ ਸੀਗਾ ਜਿਹੜਾ ਅਸਤੀਫਾ ਧਾਮੀ ਸਾਹਿਬ ਨੂੰ ਦਿੱਤਾ ਗਿਆ ਸੀ ਉਸ ਦਾ ਕਿਸ ਤਰ੍ਹਾਂ ਦੀ ਜਾਣਕਾਰੀ ਇਹ ਮਿਲੀ ਹੈ ਕਿ ਉਹਨਾਂ ਤੇ ਦਬਾਅ ਪਾਇਆ ਜਾ ਰਿਹਾ ਸੀਗਾ ਤੁਹਾਡੇ ਤੋਂ ਬਾਅਦ ਗਿਆਨੀ ਰਵਦੀਪ ਸਿੰਘ ਯਾਨੀ ਸੁਲਤਾਨ ਸਿੰਘ ਜਿਹੜੀ ਆ ਉਹ ਹੋ ਸਕਦੀ ਜਾਂ ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਸੀਗੀਆਂ ਵਾਪਸ ਲਈਆਂ ਜਾ ਸਕਦੀਆਂ। ਕਿਸੇ ਹੱਦ ਤੱਕ ਦਬਾਅ ਤਾਂ ਜਿਹੜਾ ਉਹਨਾਂ ਦੇ ਫੇਸ ਤੋਂ ਵੀ ਆਪਾਂ ਮਹਿਸੂਸ ਕਰ ਸਕਦੇ ਹਾਂ ਔਰ ਜਿੰਨੀ ਕੁ ਮੈਨੂੰ ਜਾਤੀ ਜਾਣਕਾਰੀ ਹੈ ਦਬਾਅ ਤਾਂ ਉਹਨਾਂ ਤੇ ਸੀ ਦੀ। ਪਰ ਉਸ ਦਬਾਅ ਨੂੰ ਜਿਹੜਾ ਹੈ ਉਹ ਚੱਲਣਾ ਫੇਸ ਕਰਨਾ ਚਾਹੀਦਾ ਸੀ ਔਰ ਸਟਰੋਂਗਲੀ ਫੇਸ ਕਰਨਾ। ਸਿੰਘ ਜੀ ਬੰਨਾ ਤਾਂ ਕਿੰਨਾ ਕੁ ਦਬਾਅ ਹੋਇਆ ਇਸ ਟਾਈਮ ਤੇ। ਮੈਂ ਤਾਂ ਦਬਾਅ ਮੁਕਤਾਂ ਜੀ। ਨਹੀਂ ਬਾਕੀਆਂ ਦਾ ਬਾਕੀਆਂ ਦਾ ਮੈਨੂੰ ਪਤਾ ਨਹੀਂ। ਸਿੰਘ ਜੀ ਜਦੋਂ ਤੁਸੀਂ ਪਹਿਲੀ ਵੀਡੀਓ ਜਾਰੀ ਕਰਦੇ ਹੋ ਉਦੋਂ ਹਰਜਿੰਦਰ ਸਿੰਘ ਧਾਮੀ ਪ੍ਰੈਸ ਕਾਨਫਰੰਸ ਕਰਕੇ ਇਹ ਗੱਲ ਕਹਿੰਦੇ ਕਿ ਤੁਹਾਡੀਆਂ ਪਰ ਜਦੋਂ ਤੁਹਾਡੀਆਂ ਸੇਵਾਵਾਂ ਸਮਾਪਤ ਕਰ ਦਿੱਤੀਆਂ ਜਾਂਦੀਆਂ ਫਿਰ ਗਿਆਨੀ ਰਗਵੀਰ ਸਿੰਘ ਵਿਦੇਸ਼ ਤੋਂ ਇੱਕ ਪ੍ਰੈਸ ਬਿਆਨ ਜਾਰੀ ਕਰਦੇ ਆ ਫਿਰ ਤਾਂ ਮੇਰੇ ਹਿਸਾਬ ਦਾ ਜਿਹੜਾ ਪੂਰਾ ਰੁਕਿਆ ਉਹ ਚੇਜ ਹੋ ਜਾਂਦਾ ਪੂਰੀ ਟਾਈਮਿੰਗ ਦੇ ਉੱਤੇ ਸਵਾਲ ਖੜੇ ਹੋ ਰਹੇ ਉਹਨੂੰ ਕਿੱਦਾਂ ਦੇਖਦੇ ਮੈਨੂੰ ਕੋਈ ਬਹੁਤੀ ਇਹਦੇ ਬਾਰੇ ਜਾਣਕਾਰੀ ਨਹੀਂ ਹੈ ਮੈਂ ਕੁਝ ਦੇਖਿਆ ਹੈਗਾ ਪਰ ਮੈਨੂੰ ਇੰਨਾ ਪਤਾ ਹੈ ਕਿ ਜੋ ਵੀ ਮੇਰੇ ਖਿਲਾਫ ਕਾਰਵਾਈ ਹੋਈ ਹੈ ਇਹ ਬਦਲਾਖੋਰੀ ਦੇ ਤਹਿਤ ਹੁੰਦੀ ਹੈ ਸਾਡੀ ਸਿੱਖ ਰਹਿਤ ਮਰਿਆਦਾ ਦੇ ਵਿੱਚ ਇਹ ਸਪਸ਼ਟ ਤੌਰ ਤੇ ਲਿਖਿਆ ਹੋਇਆ ਹੈ ਕਿ ਸਿੰਘ ਸਹਿਬਾਨ ਜਿਹੜੇ ਫੈਸਲਾ ਸੁਣਾਉਂਦੇ ਨੇ ਤਨਖਾਹ ਲਾਉਂਦੇ ਨੇ ਉਹਨਾਂ ਦੇ ਮਨ ਦੇ ਵਿੱਚ ਜਿਨ੍ਹਾਂ ਨੂੰ ਤਨਖਾਹ ਲੱਗ ਰਹੀ ਹੈ ਕੋਈ ਈਰਖਾ ਨਹੀਂ ਹੋਣੀ ਚਾਹੀਦੀ। ਔਰ ਮੈਂ ਆਪਣੇ ਨਾਲ ਆਪਣੇ ਬਾਰੇ ਦਾਅਵੇ ਨਾ ਕਹਿ ਸਕਦਾ ਕਿ ਪੰਨ ਸਿੰਘ ਸਾਹਿਬਾਨ ਦੇ ਵਿੱਚ ਸ਼ਮੂਲੀਅਤ ਜਿਸ ਵਕਤ 2 ਦਸੰਬਰ ਨੂੰ ਮੈਂ ਕਰ ਰਿਹਾ ਸੀ ਮੇਰੇ ਮਨ ਦੇ ਵਿੱਚ ਸਾਹਮਣੇ ਬੈਠੇ ਵਿਅਕਤੀਆਂ ਦੇ ਪ੍ਰਤੀ ਕੋਈ ਈਰਖਾ ਨਹੀਂ ਸੀ ਅਕਾਲ ਪੁਰਖ ਨੂੰ ਹਾਜ਼ਰ ਨਾਜ਼ਰ ਜਾਣ ਕੇ ਮੈਂ ਇਹ ਸ਼ਬਦ ਕਹਿੰਦਾ ਸਭ ਕੋ ਦਇਆਪੂਰ ਸੀ। ਪਰ ਜਿਹੜੇ ਸਾਹਮਣੇ ਤਨਖਾਹ ਲਵਾ ਰਹੀ ਸੀ ਉਹਨਾਂ ਦੇ ਅੰਦਰ ਈਰਖਾ ਪਾਵ ਸੀ ਜਿਹੜਾ ਪ੍ਰਗਟ ਹੋਇਆ। ਔਰ ਇਹ ਸਿੱਖ ਰ ਮਰਿਆਦਾ ਦੇ ਨਾਲ ਵੀ ਇੱਕ ਕਿਸਮ ਦਾ ਵੈ ਮੈਂ ਸਾਬੋ ਕਿਹਾ ਕਿ ਇਸ ਸਮਾਜ ਦੇ ਵਿੱਚ ਛੋਟੇ ਮਜ਼ਦੂਰਾਂ ਨੂੰ ਜੇਕਰ ਕੋਈ ਕਾਰਵਾਈ ਉਹਦੇ ਖਿਲਾਫ ਹੁੰਦੀ ਆ ਉਹਨਾਂ ਦੀ ਯੂਨੀਅਨਾਂ ਉਹਨਾਂ ਦੇ ਧਰਨੇ ਦੇ ਦਿੱਤੇ ਜਾਂਦੇ ਪਰ ਇੱਕ ਕੌਮ ਤੇ ਇੰਨੇ ਵੱਡੇ ਅਹੁਦੇ ਤੇ ਤਨਤ ਸਿੰਘ ਸਭਾ ਨੂੰ ਇੱਕਦਮ ਹਟਾ ਦਿੱਤਾ ਜਾਂਦਾ ਔਰ ਕੋਈ ਬੋਲਦਾ ਵੀ ਨਹੀਂ ਇਹਨੂੰ ਕਿੱਦਾਂ ਦੇਖਦੇ ਹੋ ਮੈਂ ਤਾਂ ਅਕਾਲ ਪੁਰਖ ਤੇ ਭਰੋਸਾ ਰੱਖਦਾ ਮੈਨੂੰ ਪਤਾ ਹੈ ਯਕੀਨ ਆ ਪੂਰਾ ਕਿ ਮੇਰੇ ਨਾਲ ਜੋ ਹੋਇਆ ਮੈਂ ਆਪਣੇ ਨਿੱਜ ਲਈ ਨਹੀਂ ਕੀਤਾ ਜੀ ਗੁਰੂ ਪੰਥ ਲਈ ਕੀਤਾ ਗੁਰੂ ਪਾਤਸ਼ਾਹ ਦੀ ਹਜ਼ੂਰੀ ਚ ਕੀਤਾ ਗੁਰੂ ਦਾ ਓਟ ਆਸਰਾ ਲੈ ਕੇ ਕੀਤਾ ਜੋ ਵੀ ਕੀਤਾ ਇਸ ਲਈ ਜੋ ਮੇਰੇ ਨਾਲ ਹੋਇਆ ਉਹ ਮੇਰਾ ਗੁਰੂ ਅਕਾਲਪੁਰਖ ਜਾਣਦਾ ਹੈ ਉਹ ਹੀ ਦੇਖ ਜਥੇਦਾਰ ਗਿਆਨੀ ਰਣਜੀਤ ਸਿੰਘ ਉਹਨਾਂ ਦੀ ਅੱਜ ਵੀ ਆਣੀ ਹੈ ਕਿ ਸਿੰਘ ਸਾਹਿਬ ਨੂੰ ਵਾਪਸ ਲਿਆ ਜਾਵੇ ਤੁਹਾਨੂੰ ਵਾਪਸ ਲਿਆ ਜਾਵੇ ਜੇ ਵਾਪਸ ਲੈਣ ਦਾ ਫੈਸਲਾ ਕੀਤਾ ਜਾਂਦਾ ਹੈ ਤਾਂ ਕਿਸ ਤਰ੍ਹਾਂ ਕੋ ਮੈਂ ਅਜੇ ਇਹਦੇ ਬਾਰੇ ਕੋਈ ਵਿਚਾਰ ਨਹੀਂ ਕੀਤੀ ਪਰ ਮੈਂ ਉਹਨਾਂ ਦੇ ਵਿਚਾਰਾਂ ਦਾ ਸਨਮਾਨ ਕਰਦਾ ਜਿਆਨੀ ਰਣਜੀਤ ਸਿੰਘ ਉਹ ਬਲਦਾਰ ਕਹਿ ਰਹੇ ਨੇ ਕਿ ਉਹ ਸਜ਼ਾ دیتی ਹੈ ਜ਼ੁਲਮੇ ਕਰਦਾ ਤਾਂ ਉਹਨੂੰ ਤਲਬ ਕਰਨਾ ਚਾਹੀਦਾ ਗਿਆਨੀ ਰਣਜੀਤ ਸਿੰਘ ਅਹਰ ਇੱਕ ਤਖਤ ਦੇ ਜਥੇਦਾਰ ਰਹੇ ਨੇ ਔਰ ਮੈਨੂੰ ਇਸ ਗੱਲ ਦਾ ਬਾਖੂ ਵੀ ਇਲਮ ਹੈ ਕਿ ਜਿਹੜੇ ਤਖਤ ਦੇ ਜਥੇਦਾਰ ਰਹੇ ਹੋਣ ਉਹਨਾਂ ਬਾਰੇ ਕੋਈ ਅਪਸ਼ਬਦ ਬੋਲਣੇ ਜਿਹੜੇ ਐ ਮੈਂ ਮناسب ਨਹੀਂ ਸਮਝਦਾ ਇਸ ਕਰਕੇ ਮੈਂ ਉਹਨਾਂ ਬਾਰੇ ਕੋਈ ਟਿੱਪਣੀ ਨਹੀਂ ਕਰਾਂਗਾ। ਧਮੀ ਸਾਹਿਬ ਨੇ ਤਿੰਨ ਮੈਂ ਧਮੀ ਸਾਹਿਬ ਨੇ ਸੀਨੋ ਕੇ ਬਿਆਨ ਦਿੱਤਾ ਹੈ ਕਿ ਨੈਤਿਕਤਾ ਦੇ ਭਾਂਤੇ ਤਸੀਫਾ ਦੇ ਰਹੇ ਨੇ ਜਾਨੀ ਰਵਿਪੀ ਸਿੰਘ ਅਰਾਂ ਦੀ ਪੋਸਟ ਤੋਂ ਬਾਅਦ ਉਸ ਨੂੰ ਕਿਤਰਾ ਦੇਖਦੇ ਮੈਂ ਇਸ ਨੂੰ ਜਿਹੜਾ ਧਮੀ ਸਾਹਿਬ ਇੱਕ ਬਹੁਤ ਸ਼ਰੀਫ ਔਰ ਮੈਂ ਉਹਨਾਂ ਦੇ ਅੰਦਰ ਐਸਪੀਸੀ ਦੇ ਪ੍ਰਤੀ ਜਿਹੜਾ ਇੱਕ ਦਰਦ ਦੇਖਿਆ ਹੈਗਾ ਜਿੰਨਾ ਕਿ ਮੈਂ ਉਹਨਾਂ ਦੇ ਨਾਲ ਰਿਹਾ ਹੈਗਾ ਮੈਂ ਉਸ ਨੂੰ ਜਿਹੜਾ ਉਹਨਾਂ ਦੇ ਚਲੇ ਜਾਣ ਨੂੰ ਮੈਂ ਬਹੁਤਾ ਚੰਗਾ ਨਹੀਂ ਸਮਝਦਾ ਪਰ ਮੈਨੂੰ ਉਮੀਦ ਹੈ ਕਿ ਐਡਜਕਟੋ ਕਮੇਟੀ ਜਿਹੜੀ ਉਹਨਾਂ ਦਾ ਅਸਤੀਫਾ ਜਿਹੜਾ ਉਹ ਮਨਜ਼ੂਰ ਨਹੀਂ ਕਰੇਗੀ ਔਰ ਉਹ ਜਲਦੀ ਦੁਬਾਰਾ ਆਉਣਗੇ ਕਿ ਐਡਜਕਟੋ ਕਮੇਟੀ ਤੇ ਉਮੀਦ ਕਿਉਂ ਲੱਗ ਰਿਹਾ ਤੁਹਾਨੂੰ ਕਿਉਂਕਿ ਆਪਣੀ ਐਡਜਕਟੋ ਕਮੇਟੀ ਇਸ ਕਰਕੇ ਉਮੀਦ ਹੈ ਕਿ ਉਹਨਾਂ ਦਾ ਅਸਤੀਫਾ ਨਾ ਸੱਤ ਨੰਬਰ ਦੀ ਕਮੇਟੀ ਬਣਾ ਉਹਨਾਂ ਨੇ ਆਪਣੇ ਪੈਰ ਪਿੱਛੇ ਨਹੀਂ ਉਹ ਨਹੀਂ ਖਿੱਚਨੇ ਚਾਹੀਦੇ ਸੀ ਕਿਉਂਕਿ ਉਹ ਸੇਵਾ ਅਕਾਲ ਤਖਸਾਲ ਵੱਲੋਂ ਲੱਗੀ ਹੈ ਤੇ ਅਕਾਲ ਤਖਸਾਲ ਮਤੋਂ ਸੇਵਾ ਜਿਹੜੀ ਲੱਗਦੀ ਉਹ ਪੰਥ ਦੀ ਸੇਵਾ ਹੁੰਦੀ ਹੈ ਤੇ ਪੰਥ ਦੀ ਸੇਵਾ ਝੋਲੀ ਪਾਉਣ ਵਾਸਤੇ ਹਰ ਸਿੱਖ ਜਿਹੜਾ ਲੋਕ ਜਿਹੜੇ ਤੁਸੀਂ ਜ਼ਿਕਰ ਕਰਦੇ ਹੋ ਕਿ ਸਕ੍ਰਿਪਟ ਪਹਿਲਾਂ ਤੋਂ ਲਿਖੀ ਹੈ ਕੀ ਤਾਂ ਮੈਂ ਸਾਹਿਬ ਦਾ ਅਸਤੀਫਾ ਵੀ ਉਸ ਸਕ੍ਰਿਪਟ ਦਾ ਹਿੱਸਾ ਲੱਗ ਰਿਹਾ ਤੁਹਾਨੂੰ ਮੈਂ ਕੋਈ ਸਪੈਰਟ ਸਕ੍ਰਿਪਟ ਦੀ ਗੱਲ ਨਹੀਂ ਕੀਤੀ ਮੈਂ ਤਾਂ ਵੈਸੇ ਕਹਿੰਦਾ ਕਿ ਅਡਜੈਕਟਿਵ ਕਮੇਟੀ ਆਪਣੀ ਨਹੀਂ ਜਦੋਂ ਤੁਹਾਨੂੰ ਹਟਾਇਆ ਜਾਣਾ ਤੁਹਾਡੇ ਪ੍ਰਤੀਨਿਧੀ ਸੀ ਉਹ ਸਕ੍ਰਿਪਟ ਹੈ ਪੂਰੀ ਦੀ ਪੂਰੀ ਸਕ੍ਰਿਪਟ ਹੈ ਪੂਰਾ ਇੱਕ ਉਹ ਜਿਵੇਂ ਫਿਲਮ ਬਣਨ ਤੋਂ ਪਹਿਲਾਂ ਪੂਰਾ ਤਿਆਰ ਹੁੰਦਾ ਨਾ ਜੀ ਸਟੋਰੀ ਲਿਖੀ ਜਾਂਦੀ ਹੈ ਪਾਤਰ ਚੁਣੇ ਜਾਂਦੇ ਆ ਇਹ ਫਿਰ ਉਹਨਾ ਪਾਤਰਾਂ ਨੂੰ ਡਾਇਲੌਗ ਦਿੱਤੇ ਜਾਂਦੇ ਆ ਉਹ ਸਾਰਾ ਕੁਝ ਐਵੇਂ ਹੀ ਹੋਇਆ ਬਰਸਾ ਸਿੰਘ ਵਿਟੋਆ ਦਾ ਕਨਕਲੂਜਨ ਜਿਹੜਾ ਕੱਟਿਆ ਜਾ ਬਈ ਤਾ ਤੁਹ ਲੱਗਦਾ ਹੈ ਜਿਹੜਾ ਤਾਂ ਵੀਰ ਦਾ ਅਸਤੀਫਾ ਵੀ ਉਸੇ ਸਟੋਰੀ ਦਾ ਅਗਲਾ ਸ਼ਾਇਦ ਪਾਰਟ 3 ਵੀ ਆ ਜਾ ਜੀ ਨਾ ਬਰਸਾ ਸਿੰਘ ਵਿਟੋਆ ਦਾ ਕਿਸ ਤਰ੍ਹਾਂ ਦਾ ਹੁਣ ਤੱਕ ਦਾ ਰਿਹਾ ਜੀ ਮੈਂ ਉਹਦੇ ਬਾਰੇ ਕੁਝ ਨਹੀਂ ਕਹਿਣਾ ਜੀ ਮੈਂ ਅਕਾਲ ਪੁਰਖ ਅੱਗੇ ਅਰਦਾਸ ਕੀਤੀ ਹੈ ਜਦੋਂ ਤੁਸੀਂ ਅਕਾਲ ਪੁਰਖ ਦੇ ਅੱਗੇ ਅਰਦਾਸ ਕਰਦੇ ਨੇ ਉਹਨਾਂ ਫਿਰ ਤੁਹਾਨੂੰ ਕੋਈ ਹੱਕ ਨਹੀਂ ਰਹਿ ਜਾਂਦਾ ਕਿਸੇ ਨੂੰ ਕੁਝ ਕਹਿਣ ਦਾ ਸਰ ਸਾਹਿਬ ਇਹ ਕਿਹਾ ਜਾਂਦਾ ਜੀ ਮर्याਦਾ ਨੂੰ ਲੈ ਕੇ ਕਿ ਐਸਜੀਪੀਸੀ ਜਿਹੜੀ ਆ ਉਹ ਜੱਥੇਦਾਰ ਸਾਹਿਬ ਸੈਕ ਕਰ ਅਸਲ ਜਿ ਮਰਿਆਦਾ ਕੀ ਆ ਕਿ ਤੁਸੀਂ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਹਾਡਾ ਕੀ ਕਾਲ ਹੈ ਚੰਗਾ ਇਹ ਸੀ ਪਦਵੀ ਦਾ ਵੀ ਸਨਮਾਨ ਸੀ ਪਰ ਚੰਗਾ ਵੀ ਇਹ ਸੀ ਪਦਵੀ ਦੇ ਸਨਮਾਨ ਸੀ ਕਿ ਜੇ ਕੋਈ ਮੇਰੇ ਖਿਲਾਫ ਸ਼ਿਕਾਇਤ ਵੀ ਸੀ ਤੇ ਉਹਦਾ ਜਿਹੜਾ ਜਾਂਚ ਪਰਤਾਲ ਸਚਕਣ ਸ੍ਰੀ ਹਰਮੰਦਰ ਸਾਹਿਬ ਦੇ ਹੈੱਡ ਗ੍ਰੰਟੀ ਦੇ ਜਹਾਦਰ ਸ੍ਰੀ ਅਕਾਲ ਤਖਤ ਸਾਹਿਬ ਕਰਦੇ ਇਹਦੇ ਨਾਲ ਪਦਵੀ ਦਾ ਸਨਮਾਨ ਰਹਿਣਾ ਸੀ ਪਰ ਜਦੋਂ ਤੁਹਾਨੂੰ ਇੱਥੇ ਰੱਖਿਆ ਗਿਆ ਸੀਗਾ ਸਿਵਾਵਾ ਜਦੋਂ ਤੁਸੀਂ ਸ਼ੁਰੂਆਤ ਨਹੀਂ ਕੀਤੀ ਸੀਗੀ 1998-99 ਦੀ ਸ਼ਾਇਦ ਗੱਲ ਹੈ ਉਦੋਂ ਕੋਈ ਪੜਤਾਲੀਆਂ ਤੁਹਾਡੇ ਸਿਟੀ ਕਮੇਟੀ ਨਹੀਂ ਉਠਾਈ ਗਈ ਸੀ ਕੋਈ ਨਹੀਂ ਐਦਾਂ ਦੀ ਕੋਈ ਗੱਲ ਨਹੀਂ ਸੀ 2007 ਦੇ ਵਿੱਚ ਹਾਂ ਕੁਝ ਕੇ 18 ਸਾਲਾਂ ਬਾਅਦ ਬਿਲਕੁਲ ਜੀ ਹੁਣ ਆ ਤਾਂ ਮੈਂ ਰਗੂਜੀਤ ਸਿੰਘ ਗਰਕ ਤੇ ਇਲਜ਼ਾਮ ਲਾ ਦਿੰਨਾ ਕਿ ਉਹ ਐਨਆਰਆਈ ਸਰਾਹ ਬਣੀ ਹੈ ਉਹਦੇ ਵਿੱਚ ਕਪੜੇ ਹੋਏ ਨੇ ਉਹਦੀ ਜਾਂਚ ਹੋਣੀ ਚਾਹੀਦੀ ਹੈ ਲੰਗਰ ਬਣਿਆ ਹੈ ਉਹਦੇ ਵਿੱਚ ਕਪੜੇ ਹੋਏ ਨੇ ਉਹਦੀ ਜਾਂਚ ਹੋਣੀ ਚਾਹੀਦੀ ਹੈ 18 20 ਸਾਲ ਪਹਿਲਾਂ ਲੰਗਰ ਬਣਿਆ 18 20 ਸਾਲ ਪਹਿਲਾਂ ਸਰਾਹ ਬਣੀ ਹੈ ਮੈਂ ਅਪਲੀਕੇਸ਼ਨ ਮੂਵ ਕਰ ਦਿੰਦਾ ਹਾਂਗਾ ਤਾਂ ਕੀ ਇਹ ਜਾਂਚ ਕਰਵਾਉਣਗੇ ਸਾਰਾਗੜੀ ਸਰਾਹ ਦੇ ਵਿੱਚ ਲੋਕ ਜਿਹੜੇ ਹੈਗੇ ਆ ਉਹ ਚైనా ਤੋਂ ਲਿਆਂਦੇ ਗਏ ਤੇ 4 ਦਿਨ ਨਹੀਂ ਚੱਲੇ ਉਹ ਚਾਣਾ ਤੋਂ ਲਿਆਂਦਾ ਗਿਆ ਤੇ ਉਹ ਚਾਰ ਦਿਨ ਨਹੀਂ ਚੱਲਿਆ ਹੈਗਾ ਤੇ ਲੰਗਰ ਦਾ ਜਿਹੜਾ ਐਸਟੀਮੇਟ 5 ਕਰੋੜ ਦਾ ਸੀ ਤੇ 22-23 ਕਰੋੜ ਦਾ ਬਣਿਆ ਉਹ ਵੀ ਉਤੂਰਾ ਛੱਡ ਕੇ ਕੰਪਨੀ ਭੱਜ ਗਈ ਕੌਣ ਜ਼ਿੰਮੇਵਾਰ ਹੈ ਹਰਿਆਣੇ ਦੇ ਵਿੱਚ 7 ਕਰੋੜ ਰੁਪਇਆ ਲਾ ਕੇ ਚੀਨ ਦੇ ਵਿੱਚ ਇੱਕ ਬਿਲਡਿੰਗ ਤਿਆਰ ਕੀਤੀ ਖੰਡਰ ਬਣੀ ਪਈ ਹੈ ਉਹ 7 ਕਰੋੜ ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਦਾ ਲੱਗਿਆ ਉਹਦਾ ਕੌਣ ਜ਼ਿੰਮੇਵਾਰ ਹੈ ਇਹਦੀ ਪੜਤਾਲ ਨਹੀਂ ਹੋਣੀ ਚਾਹੀਦੀ ਇਹਦੀ ਮੈਂ ਐਪਲੀਕੇਸ਼ਨ ਦੇ ਦਿੰਨਾ ਹੈਗਾ ਕਿਸੇ ਕਹਿੰਦੇ ਹਰਿਆਣਾ ਕਮੇਟੀ ਦੇ ਨਾਮ ਮਾਰ ਕੇ ਹੋਰ ਕਬੱਡੀ ਗੱਲ ਕੀ ਤੁਹਾਡਾ ਤਾਂ ਮੈਟਰ ਵੀ ਦੇਤੀ ਸੀ ਹਾਲਾਂਕਿ ਜਿਹੜੇ ਤੁਸੀਂ ਗੱਲ ਕਰ ਰਹੇ ਹੋ ਸੰਸਦਾ ਦੇ ਬਿਲਕੁਲ ਮੈਂ ਮੈਂ ਤੁਹਾਨੂੰ ਵੀ ਇਹੋ ਜੇ ਮਸਲੇ ਕਣਾ ਦਿੰਨਾ ਹੈਗਾ ਜਿਹਦੀ ਪੜਤਾਲ ਹੋਣੀ ਚਾਹੀਦੀ ਹੈ ਜੇ ਪੜਤਾਲ ਹੋਵੇ ਮੈਂ ਦਾਅਵੇ ਨਾ ਕਹਿੰਦਾ ਕਿ ਇਹ ਬੰਦੇ ਜਿਹੜੇ ਨੇ ਜਿਹੜੇ ਮੇਰੇ ਖਿਲਾਫ ਪੜਤਾਲ ਕਰਦੇ ਸੀ ਇਹ ਕਟਾਰੇ 'ਚ ਖੜੇ ਹੋਣਗੇ ਇੱਕ ਸੰਸਦ ਤੁਹਾਡੇ ਤੇ ਪਹਿਲਾਂ ਇਲਜ਼ਾਮ ਲੱਗਾ ਕਿ ਦਿੱਲੀ ਨਾਲ ਯਾਰੀ ਆਲਾ ਤੁਸੀਂ ਸਪੱਸ਼ਟ ਵੀ ਕਰ ਚੁੱਕੇ ਹੋ ਪਰ ਹੁਣ ਬੇਰਚਰਚਾਵਾਂ ਨੇ ਕਿ ਕੱਲ੍ਹ ਹੀ ਬੀਜੇਪੀ ਗ ਮੈਂ ਤਾਂ ਹੁਣ ਜੀ ਬ੍ਰੇਕਫਾਸਟ ਕਰਕੇ ਆਇਆ ਹਾਂ ਸਰਦਾਰ ਗੁਰਪ੍ਰਤਾਪ ਸਿੰਘ ਦੇ ਘਰ ਤੇ ਉਹ ਕੱਲ ਉੱਤੇ ਬਾਬਾ ਮਹਾਰਾਜ ਸਿੰਘ ਦੇ ਪਰਿਵਾਰ ਚੋਂ ਨੇ ਮੈਨੂੰ ਤਾਂ ਅੱਜ ਹੀ ਪਤਾ ਲੱਗਿਆ ਕਿ ਬਾਬਾ ਮਹਾਰਾਜ ਸਿੰਘ ਦੇ ਕਈ ਸ਼ਸਤਰ ਬਸਤਰ ਉਹਨਾਂ ਦੇ ਘਰੇ ਰਹੇ ਨੇ ਮੈਂ ਤਾਂ ਵੈਸੇ ਇਸ ਕਰਕੇ ਗਿਆ ਸੀ ਕਿ ਭਾਈ ਡੈਪੂਟੇਸ਼ਨ ਤੇ ਬੜਾ ਲੰਬਾ ਸਮਾਂ ਹੋ ਗਿਆ ਤੈਨੂੰ ਭਾਜਪਾ ਚ ਜਾ ਇਹਨੂੰ ਵਾਪਸ ਆ ਜਾ ਪਰ ਉੱਥੇ ਜਾ ਕੇ ਪਤਾ ਲੱਗਿਆ ਵੀ ਬਾਬਾ ਮਹਾਰਾਜ ਸਿੰਘ ਦੇ ਪਰਿਵਾਰ ਚ ਉਹਨਾਂ ਦੇ ਤਾਂ ਸ਼ਸਤਰ ਬਸਤਰ ਪਏ ਨੇ ਮਹਾਰਾਜ ਦੇ ਮੈਂ ਨਾ ਦੇ ਪਰ ਸਮਝੋ ਕਿ ਜੇ ਗੜਜੋਲ ਹੁੰਦਾ ਤਾਂ ਪੰਜਾਬ ਦੀ ਉਹਦੇ ਵਿੱਚ ਭਲਾਈ ਆ ਕਿਉਂਕਿ ਪਹਿਲਾਂ ਵੀ ਕਾਫੀ ਮੈਂ ਇਹਦੇ ਬਾਰੇ ਕੁਝ ਨਹੀਂ ਮੈਨੂੰ ਪਤਾ ਜੀ ਸਿੱਖ ਸਾਹਿਬ ਇੱਕ ਤਾਂ ਅਸੀਫਾ ਦੇ ਕੋਲ ਐਸਜੀਪੀਸੀ ਵਿਧਾਨੀ ਨੂੰ ਦੇ ਦਿੰਦਾ ਕਿ ਸੱਤ ਮੈਂਬਰਾਂ ਦੇ ਅੰਦਰ ਇੱਕ ਕਮੇਟੀ ਤੋਂ ਵੀ ਦੇ ਦਿੰਦਾ ਜਿਹੜੀ ਕਾਲ ਤੱਕ ਸਰ ਉਹ ਨਹੀਂ ਦੇਣਾ ਚਾਹੀਦਾ ਸੀ ਉਹ ਕਾਲ ਤੱਕ ਸਾਡੀ ਸੇਵਾ ਉਹ ਝੋਲੀ ਪਾ ਕੇ ਹਰ ਸਿੱਖ ਖੁਸ਼ ਹੁੰਦਾ ਉਹ ਸੇਵਾ ਕਰਨੀ ਚਾਹੀਦੀ ਜੀ ਹਰਿਆਣਾ ਕਮੇਟੀ ਬਣਨ ਦਾ ਪਿੱਛੇ ਕੋਣ ਹੈ ਜੀ ਮੇਡ ਇਹ ਰਗੂਜੀਤ ਸਿੰਘ ਵਰਕ ਜੀ ਤੁਸੀਂ ਪੂਰੇ ਹਰਿਆਣੇ ਦੇ ਬੱਚੇ-ਬੱਚੇ ਨੂੰ ਪੁੱਛ ਲਓ ਜੀ ਮੈਂ ਹਰਿਆਣਾ ਕਮੇਟੀ ਬਣ ਮੈਂ ਤਾਂ ਕਹਿੰਦਾ ਹਰਿਆਣਾ ਗੁਰਦਾਰਾ ਪ੍ਰਬੰਧਕ ਕਮੇਟੀ ਨੂੰ ਰਗਜੀਤ ਸਿੰਘ ਵਰਕ ਦਾ ਬੁੱਤ ਜਿਹੜਾ ਨਾ ਕਰਨਾਲ ਚੌਂਕ ਦੇ ਵਿੱਚ ਲਾਉਣਾ ਚਾਹੀਦਾ ਉਹਨੇ ਹਰਿਆਣਾ ਕਮੇਟੀ ਬਣਾਈ ਆ ਤਾਂ ਵੀ ਸਾਹਿਬ ਚਲੋ ਜਦੋਂ ਪ੍ਰੈਸ ਕਾਨਫਰੈਂਸ ਸ਼ੁਰੂ ਕਰਦੇ ਨੇ ਉਹਨਾਂ ਨੇ ਹਰਿਆਣਾ ਕਮੇਟੀ ਸ਼ੁਰੂ ਕਰਤੀ ਕਮੇਟੀ ਬਣਨ ਵਾਸਤੇ ਕਿੰਨੀ ਜ਼ਿੰਮੇਵਾਰ ਮੰਗਦੇ ਉਹ ਰਗਜੀਤ ਸਿੰਘ ਵਰਕ ਉਹਦਾ ਬੁੱਤ ਲਾਉਣਾ ਚਾਹੀਦਾ ਕਰਨਾਲ ਦੇ ਵਿੱਚ ਹਰਿਆਣਾ ਗੁਰਦਾਰਾ ਪ੍ਰਬੰਧਕ ਕਮੇਟੀ ਨੂੰ ਕਿਵੇਂ ਕਰਕੇ ਹਰਿਆਣਾ ਕਮੇਟੀ ਬਣੀ ਆ ਅਕਾਲੀ ਦੇ ਕਹਿੰਦੇ ਰਹੇ ਕਿ ਸਰਕਾਰਾਂ ਕੰਮ ਕਿੰਨੇ ਸਰਕਾਰ ਦਾ ਕੰਮ ਹੈ ਬੀਜੇਪੀ ਨੇ ਕੰਮ ਨਹੀਂ ਕੀਤਾ ਸਿੱਖਾਂ ਦੇ ਮੰਨ ਕਿ ਸਾਡੇ ਨਾਲ ਜ਼ਿਆਦਤੀ ਹੋ ਰਹੀ ਹੈ ਇਸ ਕਰਕੇ ਸਾਨੂੰ ਵੱਖਰੀ ਕਮੇਟੀ ਚਾਹੀਦੀ ਹੈ ਉਹ ਜ਼ਿਆਦਤੀ ਕਿਸ ਕਾਰਨ ਹੋ ਰਹੀ ਸੀ ਇਹਦੀ ਪੜਤਾਲ ਕਰੋ ਤੇ ਸਾਹਮਣੇ ਕੌਣ ਆਊਗਾ ਜੀ ਰਗੂਜੀਤ ਸਿੰਘ ਵਰਕਾਉਟ ਬਿਲਕੁਲ ਜੀ ਉਹ ਸਰ ਤੁਸੀਂ ਹਰਿਆਣਾ ਦੇ ਬੱਚੇ-ਬੱਚੇ ਨੂੰ ਪੁੱਛ ਲਓ ਜੀ ਕਿ ਕੌਣ ਜ਼ਿੰਮੇਵਾਰਾ ਹਰਿਆਣਾ ਗੁਰਦਾਰਾ ਪ੍ਰਬੰਧਕ ਕਮੇਟੀ ਲਈ ਸਿੰਘ ਸਾਹਿਬ ਤੁਸੀਂ ਬਾਰ-ਬਾਰ ਕਹਿੰਦੇ ਹੋ ਕਿ ਜਿਹੜਾ ਇਸ ਤਰ੍ਹਾਂ ਤੁਹਾਡੇ ਨਾਲ ਹੋਈ ਹੈ ਪਹਿਲੀ ਵਾਰ ਹੋਇਆ ਕਿ ਇਸ ਤਰ੍ਹਾਂ ਪ੍ਰੋਮੀਨੈਂਟਲੀ ਤੁਸੀਂ ਸਾਹਮਣੇ ਆਏ ਹੋ ਜ਼ਿਆਦਾਤਰ ਜਥੇਦਾਰ ਸਾਫ ਥੋੜਾ-ਬਹੁਤ ਇੱਕ ਅੱਧਾ ਬਿਆਨ ਦੇ ਕੇ ਪਿੱਛੇ ਹੋ ਜਾਂਦੇ ਪਹਿਲੇ ਬਹੁਤ ਵਾਰ ਹੋ ਚੁੱਕਾ ਔਰ ਤੁਸੀਂ ਇਹ ਗੱਲ ਕਹੀ ਵੀ ਹੈ ਪਬਲੀਕਲੀ ਲੇਕਿਨ ਮੈਂ ਕਹਿਣਾ ਚਾਹਨਾ ਕਿ ਵਿਦਾਂਤੀ ਸਾਹਿਬ ਦੇ ਸਮੇਂ ਇੱਕ ਖਲੜਾ ਪਿਆਰ ਹੋਇਆ ਸੀਗਾ ਕਿ ਇੱਕ ਜਿਹੜੀ ਮਰਿਆਦਾ ਫਿਕਸ ਕੀਤੀ ਜਾਵੇ ਐਸਜੀਪੀਸੀ ਨੂੰ ਲਾਂਭੇ ਕੀਤਾ ਜਾਵੇ ਇਹਨੀਆਂ ਚੀਜ਼ਾਂ ਤੋਂ ਸਰਮਾਨਾ ਦੀ ਨਿਯੁਕਤੀ ਹਾਂ ਜੀ ਇਹਦੇ ਬਾਰੇ ਇਹ ਕਿਉਂ ਨਹੀਂ ਹੋਇਆ ਜਾ ਰਿਹਾ ਇਹਦੇ ਪਿੱਛੇ ਕੀ ਸਾਰੀ ਸ਼ਾਦਾ ਕਿਉਂ ਕੌਣ ਹੈ ਸਭ ਤੋਂ ਵੱਡਾ ਜਿਹੜਾ ਸਵਾਲ ਹੈ ਨਾ ਜੀ ਉਹ ਇਹ ਹੈ ਕਿ ਜਥੇਦਾਰ ਜੋਗਿੰਦਰ ਸਿੰਘ ਜੀ ਵਿਦਾਂਤੀ ਨੇ ਇੱਕ ਐਸਜੀਪੀਸੀ ਨੂੰ ਲਿਖਿਆ ਸੀ ਹੁਕਮਨਾਮਾ ਕਰਕੇ ਭੇਜਿਆ ਸੀ ਕਿ ਜਥੇਦਾਰ ਦੀ ਸੇਵਾ ਮੁਕਤੀ ਨਿਯੁਕਤੀ ਨਿਯਮ ਬਣਨੇ ਚਾਹੀਦੇ ਨੇ ਔਰ ਜਦੋਂ ਮੈਂ ਬਤੌਰ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ 2018 ਦੇ ਵਿੱਚ ਸੇਵਾ ਸੰਭਾਲੀ ਸੀ ਤਾਂ ਮੈਂ ਦੋ ਰਿਮਾਈਂਡਰ ਭੇਜੇ ਸੀ ਉਸ ਹੁਕਮਨਾਮੇ ਦਾ ਹਵਾਲਾ ਦੇ ਕੇ ਵੀ ਅੱਜ ਵੀ ਸ੍ਰੀ ਅਕਾਲ ਤਖਤ ਸਾਹਿਬ ਤੇ ਉਹਨਾਂ ਰਿਮਾਈਂਡਰਾਂ ਦੀਆਂ ਕਾਪੀਆਂ ਜਿਹੜੀਆਂ ਪਈਆਂ ਨੇ ਜਿਹੜੀਆਂ ਮੇਰੇ ਦੌਰ ਦੇ ਵਿੱਚ ਐਸੀ ਕਿਸੇ ਨੂੰ ਗਈਆਂ ਨਹੀਂ ਹੁਣ ਤੁਸੀਂ ਦੇਖੋ ਕਿ ਤਖਤਾਂ ਦੇ ਜਥੇਦਾਰ ਜਿਹੜੇ ਨੇ ਉਹ ਵਰਲਡ ਵਾਈਡ ਜਿਹੜੇ ਸਿੱਖਾਂ ਦੇ ਜਥੇਦਾਰ ਹੁੰਦੇ ਨੇ ਪੂਰੀ ਦੁਨੀਆ ਦੇ ਸਿੱਖ ਜਿਹੜੇ ਉਹਨੂੰ ਸਨਮਾਨ ਕਰਦੇ ਆ ਚਾਹੇ ਸਿੱਖ ਪਾਕਿਸਤਾਨ ਦਾ ਹੋਵੇ ਚਾਹੇ ਸਿੱਖ ਅਮਰੀਕਾ 'ਚ ਚਾਹੇ ਸਿੱਖ ਇੰਗਲੈਂਡ ਚਾਹੇ ਸ ਜਥੇਦਾਰ ਦੀ ਪਦਵੀ ਜਿਹੜੀ ਹੈ ਹਰ ਸਿੱਖ ਲਈ ਸਨਮਾਨਯੋਗ ਹੁੰਦੀ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਹੋਂਦ ਹੱਦ ਹੈ ਇਹ ਅੱਜ ਸ਼ੰਭੂ ਬਾਡਰ ਤੱਕ ਸਿਮਟ ਕੇ ਰਹਿ ਗਈ ਹੈ ਤੇ ਉਹ ਪੋਸਟ ਉਹ ਅਹੁਦਾ ਜਿਹੜਾ ਪੂਰੀ ਦੁਨੀਆ ਦੇ ਸਿੱਖ ਜੀ ਨੂੰ ਮਾਨਤਾ ਦਿੰਦੇ ਆ ਉਹਦੀ ਨਿਯੁਕਤੀ ਦੇ ਵਿੱਚ ਫਿਰ ਪੂਰੀ ਦੁਨੀਆ ਦੇ ਸਿੱਖਾਂ ਦੀ ਇਨਵੋਲਵਮੈਂਟ ਹੋਣੀ ਚਾਹੀਦੀ ਹੈ ਕੇਵਲ ਇੱਕ ਸੰਸਥਾ ਦੀ ਨਹੀਂ ਹੋਣੀ ਚਾਹੀਦੀ ਜਿਹਦੀ ਹੋਂਦ ਜੱਜ ਦੀ ਹੱਦ ਜਿਹੜੀ ਅੱਜ ਸ਼ਬੂ ਬਾਟਰ ਤੇ ਮੁੱਕ ਗਈ ਹੈ। ਇੱਕ ਨਵੀਂ ਜਿਹੀ ਤਾਜ਼ਾ ਖ਼ਬਰ ਆ ਰਹੀ ਹੈ ਕਿ ਕਿਰਪਾਲ ਸਿੰਘ ਬਲੁੰਗਰ ਹੋਰਾਂ ਨੇ ਵੀ ਸੱਤ ਮੈਂਬਰੀ ਕਮੇਟੀ ਤੋਂ ਅਸਤੀਫਾ ਦਿੱਤਾ। ਹੁਣੇ ਲੇਟੈਸਟ ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਜੀ। ਪਰ ਮੈਂ ਫੇਰ ਕਹਿੰਦਾ ਕਿ ਸ੍ਰੀ ਅਕਾਲ ਤਖਤ ਸਾਹਿਬ ਨੇ ਸੇਵਾ ਝੋਲੀ ਪਾਈ ਹੈ। ਸ੍ਰੀ ਅਕਾਲ ਤਖਤ ਸਾਹਿਬ ਦੀ ਪਾਈ ਚੋਰੀ ਭਾਈ ਸੇਵਾ ਤੋਂ ਮੁਨਕਰ ਹੋਣਾ ਇਹ ਠੀਕ ਨਹੀਂ ਸੱਤ ਸੇਖਾਂ ਇਹ ਕਹਿ ਰਹੇ ਕਿ ਦੁਨੀਆ ਭਰ ਦੇ ਜਿਹੜੇ ਸਖਣੇ ਜਥੇਦਾਰਾਂ ਦਾ ਸਮਰਪਤ ਹੁੰਦੇ ਨੇ ਇੱਕ ਨਾਨਕਸ਼ਾਹੀ ਕੈਲੰਡਰ ਜਿਹੜਾ ਸੀ ਉਹ ਵੀ ਜਥੇਦਾਰਾਂ ਵੱਲੋਂ ਰਿਲੀਜ਼ ਕੀਤਾ ਗਿਆ ਉਹ ਉਹ ਕਿਉਂ ਹੋਇਆ ਟੋਟਲ ਮੈਟਰ ਨੇ ਜਦੋਂ ਪੰਥ ਇਕੱਠਾ ਹੋਏਗਾ ਤੇ ਇਸ ਮਸਲੇ ਦੇ ਉੱਤੇ ਚਰਚਾ ਹੋ ਸਕਦੀ ਹੈ ਇਹ ਵਿਦਵਾਨਾਂ ਦਾ ਵਿਸ਼ਾ ਜਥੇਦਾਰ ਸਾਬ ਅਸੀਂ ਦੇਖਿਆ ਜਿਵੇਂ ਇਹ ਚੱਲ ਰਿਹਾ ਸਿਸਟਮ ਤੁਸੀਂ ਸੇਜਾਂ ਤੋਂ ਵੀ ਹੁਣ ਬਾਦਲ ਪਰਿਵਾਰ ਦਾ ਵੀ ਨਾਮ ਲੈ ਰਹੇ ਹੋ ਕਈ ਚੀਜ਼ਾਂ ਤੁਸੀਂ ਸਾਹਮਣੇ ਕਿ ਪਰਿਵਾਰ ਨੂੰ ਜਾਂ ਇੱਕ ਵਿਅਕਤੀ ਨੂੰ ਬਚਾਉਣ ਵਾਸਤੇ ਸਾਰਾ ਕੀਤਾ ਜਾ ਰਿਹਾ ਹੈ ਕੁਝ ਲਾਭੇ ਹੋ ਚੁੱਕੇ ਆ ਜਾਂ ਤੁਹਾਨੂੰ ਕਰ ਦਿੱਤਾ ਗਿਆ ਹੋਰਾਂ ਦੀ ਵਾਰੀ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਤੀਜਾ ਚੈਪਟਰ ਤੁਸੀਂ ਕਹਿ ਰਹੇ ਹੋ ਕੋਈ ਮਿਸਾਲ ਪੇਦਾ ਕਰਨੀ ਚਾਹੋਗੇ ਜਾਂ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਉਹਨਾ ਸਿੰਘ ਸਾਹਿਬ ਥੋੜੀ ਜਗ੍ਹਾ ਤੇ ਹੋਰ ਵੀ ਆਉਣਗੇ ਉਹ ਕਿਸ ਤਰ੍ਹਾਂ ਕੰਮ ਕਰਨ ਕਿਸ ਤਰ੍ਹਾਂ ਸਿੱਖ ਕੌਮ ਨੂੰ ਸੇਧ ਦੇਣ ਨਾ ਕਿਸੇ ਪਰਿਵਾਰ ਦੇ ਹੋ ਕੇ ਕੋਈ ਅਜਿਹੀ ਗੱਲ ਕਹਿਣਾ ਚਾਹੋਗੇ ਕਿਉਂਕਿ ਕਈ ਆਏ ਕਈ ਜਾਣੇ ਨੇ ਹੋਰ ਵੀ ਆਉਣੇ ਨੇ ਸਿੰਘ ਸਾਹਿਬ ਪਰ ਜੇ ਇਸ ਤਰ੍ਹਾਂ ਹੀ ਚੱਲਦਾ ਰਿਹਾ ਇਹਨਾਂ ਨੂੰ ਵੀ ਚੱਲਦਾ ਰਿਹਾ ਸੀਗਾ ਹੁਣ ਵੀ ਚੱਲ ਰਿਹਾ ਹੈ ਭਾਮੀ ਸਾਹਿਬ ਵੀ ਚਲੇ ਗਏ ਨੇ ਹੋਰ ਵੀ ਆਉਣਗੇ ਹੋਰ ਵੀ ਜਾਣਗੇ ਪਰ ਕੋਈ ਸਿੰਘ ਸਾਹਿਬ ਇਹ ਜੋਤ ਕਰ ਸਕਦੇ ਨੇ ਕਿ ਇਸ ਨੂੰ ਲਾਂਭੇ ਕੀਤਾ ਜਾ ਸਕੇ ਸਿਆਸਤ ਨੂੰ ਇਹਹੀ ਵੱਡਾ ਸਵਾਲ ਹੈਗਾ ਅਸੀਂ ਇਹੋੀ ਗੱਲ ਲੈ ਕੇ ਪਿੰਡ ਪਿੰਡ ਜਾਣ ਦਾ ਮਨ ਬਣਾਇਆ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਜਿਹੜੀ ਜਥੇਬੰਦੀ ਹੈ ਕੌਣ ਦੇ ਕੇ ਬਣੀ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਗਵਾਈ ਦੇ ਵਿੱਚ ਪੂਰੀ ਦੁਨੀਆ ਦੇ ਸਿੱਖਾਂ ਦੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਸਹਿਯੋਗ ਦੇ ਨਾਲ ਜਦੋਂ ਜੱਥੇਦਾਰ ਦੀ ਚੋਣ ਦੇ ਵਿਧੀ ਵਿਧਾਨ ਬਣਨਗੇ ਤੇ ਮੈਨੂੰ ਲੱਗਦਾ ਹੈ ਕਿ ਸਮੱਸਿਆ ਦਾ ਹੱਲ ਹੋ ਜਾਏਗਾ ਸਿੰਘ ਸਾਹਿਬ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਕਿ ਬਾਦਲ ਪਰਿਵਾਰ ਨੂੰ ਸਿਰਫ ਬਚਾਉਣ ਵਾਸਤੇ ਜਾਂ ਬਾਦਲ ਪਰਿਵਾਰ ਦੀ ਹੋਂਦ ਰੱਖਣ ਵਾਸਤੇ ਜਿਹੜਾ ਸਾਰਾ ਡਰਾਮਾ ਜਿਹੜਾ ਹੋ ਰਚਿਆ ਜਾ ਰਿਹਾ ਉਹ ਤਾਂ ਮੈਂ ਵੀ ਕੱਲ ਲਿਖਿਆ ਜੀ ਇੱਕ ਵਿਅਕਤੀ ਵਿਸ਼ੇਸ਼ ਦੀ ਸਿਆਸਤ ਨੂੰ ਬਚਾਉਣ ਵਾਸਤੇ ਸੰਸਥਾਵਾਂ ਨੂੰ ਪੇਤਲਾ ਕੀਤਾ ਜਾ ਰਿਹਾ ਸਿੰਘ ਸਾਹਿਬ ਤੁਸੀਂ ਦੋ ਤਰੀਕ ਨੂੰ ਜਿਹੜਾ ਫੈਸਲਾ ਕੀਤਾ ਸੀ ਉਹਦੇ ਚੋਂ ਇਕਾਲੀਦਲ ਨੂੰ ਇਕੱਠੇ ਕਰਨ ਦਾ ਫੈਸਲਾ ਕੀਤਾ ਸੀ ਇਕਾਲੀਦਲ ਇੱਕ ਹੋ ਜਵੇ ਬਾਕੀ ਸਾਰੇ ਆਪਣੇ ਚੁੱਲ੍ਹੇ ਚੌਕੇ ਸਾਮ ਲੈਣ ਇਹ ਇਕੱਠਾ ਕਰਨ ਦੇ ਵਿੱਚ ਕਿੰਨਾ ਕਰੋਲਾ ਦਾ ਕਰੋਗੇ ਕਿਉਂਕਿ ਫੈਸਲਾ ਤੁਹਾਡੇ ਉਰੋਂ ਹੀ ਚੁਟਾ ਗਿਆ ਹੁਣ ਤੁਸੀਂ ਇੱਕ ਜ਼ਿੰਮੇਵਾਰੀ ਵੱਖਰੀ ਸੰਭਾਲ ਲਈ ਪੰਥਰੂ ਨਾਲ ਲੈ ਕੇ ਜਿੱਤੋ ਸਾਹਿਬ ਇੱਥੇ ਇਹਦੇ ਨਾਲ ਹੀ ਮੈਂ ਇੱਕ ਚੀਜ਼ ਜੋੜ ਦਿੰਦਾ ਤੁਸੀਂ ਕਾਫੀ ਹੋਕਾ ਦਿੰਦੇ ਰਹੇ ਹੋ ਸ਼੍ਰੋਮਣੀ ਅਕਾਲੀ ਦਲ ਨੂੰ ਇਕੱਠਾ ਕਰਨ ਦਾ ਅਸੀਂ ਬੜੀ ਵਾਰ ਸੁਣਿਆ ਤੁਸੀਂ ਸ਼੍ਰੀ ਹਕਾਲਤਖਤ ਸਾਹਿਬ ਦੀ ਫਸੀਲ ਤੋਂ ਵੀ ਲੈਨੇ ਹੋ ਇਹ ਪਾੜ ਕਿਸ ਤਰ੍ਹਾਂ ਪੈ ਗਿਆ ਤੁਹਾਡੇ ਵਿੱਚ ਜਾਂ ਬਾਦਲਾਂ ਦੇ ਪਰਿਵਾਰ ਦੇ ਵਿੱਚ ਇਸ ਤਰ੍ਹਾਂ ਦੀ ਗੱਲ ਇਹ ਜਿੰਨਾ ਤੱਕ ਸਾਨੂੰ ਜਾਣਕਾਰੀ ਮਿਲੀ ਹੈ ਜਿਹੜਾ ਫਖਰੇ ਕੌਮ ਜਿਹੜਾ ਪ੍ਰਕਾਸ਼ ਸਿੰਘ ਬਾਦਲ ਤੋਂ ਵਾਪਸ ਆ ਉਸ ਨੂੰ ਲੈ ਕੇ ਕਿਤੇ ਖਫਾ ਜਿਹੜਾ ਹੈ ਦੋ ਪਾੜ ਹੋਈ ਨੇ ਦੇਖੋ ਅਸੀਂ ਸਿਰਫ ਤੇ ਸਿਰਫ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕੀਤੀ ਹੈ ਸਾਡੇ ਕੋਈ ਕਿਸੇ ਪਰਿਵਾਰ ਨਾਲ ਨੰਜਸ ਨਿੱਜੀ ਦੁਸ਼ਮਣੀ ਬਿਲਕੁਲ ਨਹੀਂ ਹੈ ਪੰਥਕ ਭਾਵਨਾਵਾਂ ਦੀ ਤਰਜਮਾਨੀ ਕਰਦਾ 2 ਦਸੰਬਰ ਦਾ ਹੁਕਮਨਾਮਾ ਜਿਹੜਾ ਹੋਇਆ ਔਰ ਮੇਰਾ ਇਕੱਲੇ ਦਾ ਹੁਕਮਨਾਮਾ ਨਹੀਂ ਹੈ ਉਹ ਪੰਜ ਸਿੰਘ ਸਹਿਬਾਨ ਦੀ ਸਰਬਸੰਮਤੀ ਦੇ ਨਾਲ ਹੋਇਆ ਹੁਕਮਨਾਮਾ ਹੈ ਇਸ ਕਰਕੇ ਜਿਹੜਾ ਇਹ ਕਹਿਣਾ ਕਿ ਇਕੱਲਾ ਮੈਂ ਹੀ ਉਹਦਾ ਜ਼ਿੰਮੇਵਾਰ ਹੈ ਇਹ ਬਿਲਕੁਲ ਜਿਹੜਾ ਕੋਰਾ ਝੂਠ ਹੈ ਗੁਰੂ ਪਾਤਸ਼ਾਹ ਦੀ ਹਜ਼ੂਰੀ 'ਚ ਗੁਰੂ ਪਾਤਸ਼ਾਹ ਅੱਗੇ ਅਰਦਾਸ ਕਰਕੇ ਪੰਜ ਸਿੰਘ ਸਹਿਬਾਨਾਂ ਦੀ رائے مشورے ਤੋਂ ਬਾਅਦ ਇਹ 2 ਦਸੰਬਰ ਦਾ ਹੁਕਮਨਾਮਾ ਹੋਇਆ ਪਰ ਸਾਡੀ ਕਿਸੇ ਨਾਲ ਦੁਸ਼ਮਣੀ ਨਹੀਂ ਹੈ ਕਿਸੇ ਨਾਲ ਕੋਈ ਲਾਕ ਡਾਕ ਨਹੀਂ ਹੈ ਕੋਈ ਰੰਜਿਸ਼ ਨਹੀਂ ਹੈ ਇਹ ਸਤੋ ਹੁਗਮਨਾਮੇ ਵਿੱਚ ਜਿਹੜਾ ਕਾਲੀਦਾਨ ਨੂੰ ਇਕੱਠਾ ਕਰਨ ਦਾ ਕਾਲੀਦਾਨ ਨੂੰ ਇਕੱਠਾ ਕਰਨ ਦਾ ਇੱਕ ਕਰਨ ਦਾ ਜਿਹੜਾ ਉਹ ਹੁਗਮਨਾਮਾ ਉਹਦੇ ਵਿੱਚ ਕਿੰਨਾ ਰੋਲ ਅਦਾ ਕਰਾ ਕੋ ਉਹਨਾਂ ਨੂੰ ਸੱਦਾ ਜਾਂਦਾ ਜਿਨ੍ਹਾਂ ਨਾਲ ਨਜ਼ਦੀਕੀਆਂ ਉਹ ਬਾਦ ਸਾਹਿਬ ਸਾਡਾ ਤੁਸੀਂ ਕਿਹਦਾ ਕੀ ਰੋਲ ਰਹੇਗਾ ਇਹ ਕਾਲੀਦਾਨ ਨੂੰ ਇਕੱਠਾ ਕਰਨ ਦੇ ਲਈ ਕੋਈ ਕੁਝ ਤਾਂ ਹੋਕਾ ਦੇਣਾ ਜੀ ਸਾਡਾ ਚੌਕੀਦਾਰ ਦਾ ਕੰਮ ਹੁੰਦਾ ਜੀ ਹੋਕਾ ਦੇਣਾ ਜੀ ਤੇ ਹੁਣ ਪੰਥ ਨੇ ਦੇਖਣਾ ਜੀ ਇਕੱਠੇ ਹੋ ਕੇ ਰਾਸੀ ਹੋਣ ਸਿੱਖਾਂ ਦੀ ਬਚਾਉਣੀ ਹੈ ਜੇ ਨਹੀਂ ਸਿੰਘ ਸਾਹਿਬ ਗੌਰ ਸਾਹਿਬ ਦਾ 22 ਨਵੰਬਰ 2022 ਨੂੰ ਪੰਥ ਚੇਕੇ ਜਾ ਚੁੱਕੇ ਨੇ ਤਬਰ ਸਾਹਿਬ ਦੇ ਹੁਕਮਾਂ ਦੇ ਮਤਲਬ ਇੱਕ ਚੇਕੀ ਹੋਈ ਵਿਅਕਤੀ ਨੂੰ ਪੰਥ ਪਾਰਟੀ ਦਾ ਮੁਖੀ ਆਪਣੇ ਪਰਿਵਾਰਕ ਫੰਕਸ਼ਨ ਤੇ ਬੁਲਾ ਸਕਦਾ ਨਹੀਂ ਮर्याਦਾ ਨਹੀਂ ਕਹਿੰਦੀ ਮर्याਦਾ ਨਹੀਂ ਨਹੀਂ ਅ ਸਿੰਘ ਸਾਹਿਬ ਰਾਜਸੀ ਮर्याਦਾ ਦੀ ਗੱਲ ਕੀਤੀ ਤੁਸੀਂ ਜਿਸ ਤਰ੍ਹਾਂ ਰੋਕਾ ਦੇ ਰਹੇ ਹੋ ਤੁਸੀਂ ਕੱਲ ਨੂੰ ਕਿਉਂਕਿ ਸ਼੍ਰੋਮਣੀ ਕਾਲੀਕਲ ਵੀ ਇਸੇ ਰੇ ਬਣਿਆ ਸੀ ਰਾਜਸੀ ਮर्याਦਾ ਨੂੰ ਕੈਮ ਰੱਖਣ ਵਾਸਤੇ ਲੇਕਿਨ ਅੱਜ ਜੇ ਜਿਸ ਤਰ੍ਹਾਂ ਦੇਖੋ ਜੀ ਮਤਲਬ ਯਾਨੀ ਜਿਸ ਤਰ੍ਹਾਂ ਜੋ ਹਾਲਾਤ ਨੇ ਉਹ ਨਹੀਂ ਨਜ਼ਰ ਆ ਰਿਹਾ। ਇੱਕ ਗੱਲ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਨਵਾਂ ਕਾਲੀ ਦਲ ਸਿਰਜਿਆ ਜਾ ਸਕਦਾ। ਜਿਸ ਤਰ੍ਹਾਂ ਦੇ ਹਾਲਾਤ ਬਣ ਰਹੇ ਨੇ ਜਿਸ ਤਰ੍ਹਾਂ ਤੁਸੀਂ ਜਾ ਰਹੇ। ਦੇਖੋ ਇਹ ਅਕਾਲ ਪੁਰਖ ਤੇ ਹੁਕਮ ਚ ਹੈ ਜੀ। ਉਹ ਅਕਾਲ ਪੁਰਖ ਨੂੰ ਕੀ ਪਾਉਂਦਾ ਹੈ? ਕੀ ਨਹੀਂ ਪਾਉਂਦਾ? ਇਹ ਤਾਂ ਅਕਾਲ ਪੁਰਖ ਹੀ ਜਾਣਦਾ ਹੈ। ਪਰ ਮੈਂ ਇਹਨਾਂ ਦਾ ਜ਼ਰੂਰ ਕਹਿਣਾ ਚਾਹਾਂਗਾ ਕਿ ਸਿੱਖਾਂ ਦੀ ਰਾਸੀ ਹੋਣ ਦੀ ਪ੍ਰਤੀਨਿਧ ਇੱਕ ਜਮਾਤ ਹੋਣੀ ਚਾਹੀਦੀ ਹੈ ਜਿਹੜੀ ਪੰਜਾਬ ਪੰਜਾਬੀਅਤ ਔਰ ਪੰਥ ਦੀ ਪੈਰੀਦਾਰ ਕਰਨ ਦੇ ਲਈ ਜਿਹੜਾ ਹੈ ਪੀੜੀ ਤਰ੍ਹਾਂ ਜਿਹੜੀ ਆ ਉਹ ਤਿਆਰ ਬਰ ਤਿਆਰ ਹੋਵੇ ਔਰ ਉਹਦਾ ਹਰ ਲੀਡਰ ਨਿੱਜੀ ਲਾਲਸਾਵਾਂ ਤੋਂ ਉੱਠ ਕੇ ਪੰਜਾਬ ਪੰਜਾਬੀਅਤ ਤੇ ਗੁਰੂ ਖਾਲਸਾ ਪੰਥ ਦੀ ਚੜ੍ਹਦੀ ਕਲਾ ਲਈ ਕੰਮ ਕਰੇ। ਆਹਨਾਂ ਦੇ ਵਿਚ ਖਾਲੀ ਦਲ ਦੇ ਉਹਦੇ ਤਰ੍ਹਾਂ ਦੀ ਚੋਟ ਹੋ ਰਹੀ ਆ। ਅਕਾਲੀ ਦਲ ਦੇ ਪਤਾਂ ਦੀ ਚੋਟ ਹੋ ਰਹੀ ਆ। ਤੁਸੀਂ ਕਹੋਗੇ ਕਿ ਹੈਗੀ ਸੀ। ਪਰ ਹੁਣ ਆਪਾਂ ਅਧਾਰਵਾਚ ਕੀ ਉਹ ਤਾਂ ਹੁਕਮਨਾਮੇ 'ਚ ਲਿਖਿਆ। ਜਿਵੇਂ ਦਲ ਸਰ ਸੈਂਕਾ ਦਲ ਤਾਂ ਪੜ੍ਹਿਆ ਕੀਤਾ ਸੀ। ਇਹ ਵੀ ਅਕਾਲੀ ਦਲ ਤਾਂ ਸਿੱਖ ਨਹੀਂ ਤਿਆਰ ਕੀਤਾ ਸੀ। ਬਿਲਕੁਲ ਜੀ ਸਮਾਪਾ ਕੇ ਨਾ ਜੀ ਜਦੋਂ ਪਾਣੀ ਵਗਦਾ ਵਗਦਾ ਜਦੋਂ ਖੜ ਜਾਂਦਾ ਨਾ ਜੀ ਤੇ ਫਿਰ ਉਹਦੇ ਚੋ ਮੁਸਕ ਉਠਣਾ ਸ਼ੁਰੂ ਹੋ ਜਾਂਦਾ ਤੇ ਫਿਰ ਉਹਨੂੰ ਤਬਦੀਲ ਕਰਨਾ ਪੈਂਦਾ ਤੇ ਉਹਦੀ ਫਿਰ ਤੋਂ ਉਹਦੇ ਚ ਰਵਾਨਗੀ ਪੈਦਾ ਕਰਨੀ ਪੈਂਦੀ ਹੁਣ ਉਹ ਰਵਾਨਗੀ ਪੈਦਾ ਕਰਨ ਦੀ ਲੋੜ ਹੈ ਫਿਰ ਇਹ ਖਤਮ ਹੋਏਗਾ ਸਤਿ ਸ਼੍ਰੀ ਅਕਾਲ ਬਾਦੋ ਜੀ ਦੀ ਬੇਟੀ ਦਾ ਵਿਆਹ ਸੀ ਉਹਦੇ ਲਈ ਸੰਦਾ ਪੱਤਰ ਆਇਆ ਸੀ ਤੁਹਾਨੂੰ ਨਹੀਂ ਮੈਨੂੰ ਬਹੁਤ ساری ਹੋਰ ਪਾਰਟੀਆਂ ਦੇ ਚਲੋ ਇੱਕ ਇਹ ਕੋਈ ਮੈਨੂੰ ਸਮਝਦਾ ਸਿੰਘ ਸਾਹਿਬ ਜਿੱਦਾਂ ਹੁਣ ਦੁਬਾਰਾ ਚੋਣ ਹੋਣੀ ਆ ਪਰ ਤਾਂ ਉਹਦੇ ਧਾਰਾਂ ਦੀ ਜਿੱਤਰਾ ਉਹ ਕੋਣਾ ਉਹ ਐਸ ਪ੍ਰਤੀ ਉਹਨਾਂ ਨੇ ਸ਼ੁਰੂ ਕਰ ਦਿੱਤੀ ਮੈਨੂੰ ਲੱਗਦਾ ਆਣਾ ਲੱਗਣਾ ਪ੍ਰਧਾਨ ਤੇ ਤੁਸੀਂ ਚੋਣ ਨਹੀਂ ਆ ਤੁਸੀਂ ਕਿਹਨੂੰ ਸੁਨੇਹਾ ਦੇਵੋਗੇ ਕਿ ਜਿਹੜਾ ਚੁਕਬੀਰ ਬਾਦਲ ਜੇਕਰ ਪ੍ਰਧਾਨ ਖੋਦਾ ਤੇ ਉਹਦੇ ਬਰਾਬਰ ਖਲੋਣਾ ਚਾਹੀਦਾ ਕਿਸੇ ਨਾ ਕਿਸੇ ਨਾ ਤਾਂ ਪਹਿਲਾਂ ਕਿਹਾ ਕਿ ਜਿਹੜੀ VOTING ਹੋ ਰਹੀ ਹੈ ਸਾਰੀ BOXES ਹੋ ਰਹੀ ਹੈ ਤੇ BOXES VOTES ਦੇ ਨਾਲ ਜਿਹੜਾ ਅਸਲੀ ਪ੍ਰਧਾਨ ਕਿਵੇਂ ਬਣ ਸਕਦਾ ਹੈਗਾ ਬਣਦਾ ਹੀ ਨਹੀਂ BOXES VOTES ਦੇ ਨਾਲ BOXES ਪ੍ਰਧਾਨ ਨਹੀਂ ਬਣਦਾ ਤਾਂ ਸਾਰੀ ਚੋਣ ਲੋ ਜੀ ਜੈਦਰ ਸਾਹਿਬ ਇੱਕ ਆਖਰੀ ਸਵਾਲ ਹੈ ਕਾਫੀ ਨੰਮੀ ਬਾਤ ਆ ਹੋ ਗਈ ਹੈ ਲਗਾਤਾਰ ਤੁਹਾਡੇ ਤੇ ਇਹ ਇਲਜ਼ਾਮ ਲੱਗਦਾ ਹੈ ਕਿ ਤੁਸੀਂ ਸਿਆਸੀ ਲੋਕਾਂ ਦੇ ਨਾਲ ਤੁਹਾਡੀ ਕਾਫੀ ਕਈ ਤੁਨ ਉੱਠਣ ਆ ਗੱਲਬਾਤ ਹੁੰਦੀ ਆ ਮਿਸਾਲਾ ਨਾਲ ਅਸੀਂ ਮਿਲਦੇ ਸੀ ਉਹ ਦੇਖਿਆ ਨਾਲ ਅੱਜ ਤੁਸੀਂ ਲੇਜਰ ਸਾਹਿਬ ਦੇ ਨਾਲ ਬੈਠੇ ਹੋ ਇੱਥੋਂ ਜਾਣ ਤੋਂ ਬਾਅਦ ਹੋਰ ਸਿਆਸੀ ਸਫਾਵਾਂ ਜਿਹੜੀਆਂ ਨੇ ਤੇਜ਼ ਹੋਣਗੀਆਂ ਕੁਝ ਪਹਿਲਾਂ ਹੀ ਕਹਿਦੇ ਉਹ ਲੇਜਰ ਸਾਹਿਬ ਐਮ ਐਲ ਏ ਬਾਅਦ ਚ ਨੇ ਪਹਿਲਾਂ ਸਿੱਖ ਨੇ ਫਿਰ ਚੀਬਖਾਲ ਸਾਹਿਬ ਦਿਵਾਨ ਦੇ ਪ੍ਰੈਜ਼ੀਡੈਂਟ ਨੇ ਉਸ ਤੋਂ ਬਾਅਦ ਕਿਤੇ ਐਮ ਐਲ ਏ ਹੋਣਗੇ ਔਰ ਇੱਕ ਸਿੱਖ ਦਾ ਦੂਜੇ ਸਿੱਖ ਦੇ ਨਾਲ ਬੈਠਣਾ ਕੋਈ ਗੁਨਾਹ ਨਹੀਂ ਹੈ ਅੱਜ ਸਰਮੌਰ ਸੰਥਾ ਦੀ ਗੱਲ ਕਰ ਰਹੇ ਹੋ ਜਿਹੜੀ ਪੰਜਾਬ ਪੰਜਾਬੀ ਅਧਿਕਾਰ ਦੀ ਕਰਾਵੀਂ ਜਮਾਨਤ ਤਿਆਰ ਹੋ ਗਈ ਜੋ ਭਾਈ ਅੰਮ੍ਰਿਤਪਾਲ ਵੱਲੋਂ ਇੱਕ ਪਾਰਟੀ ਦਾ ਲਾਂਚ ਕੀਤਾ ਗਿਆ ਜਿਹੜਾ ਦੇ ਪਿਤਾ ਵੱਲੋਂ ਜਾਂ ਬਹੁਤ ਜਸਵੰਦੀਆ ਵੱਲੋਂ ਲੱਗਦਾ ਕਿ ਉਹ ਉਹਨਾਂ ਮਾਫਦਾਰਾਂ ਦੇ ਖਰੀਦ ਉੱਤੇ ਵੀ ਹੋਰ ਹੈ ਪਾਰਟੀ ਇਹ ਅਕਾਲਪੁਰਖ ਤੇ ਹੁਕਮ ਚ ਹੈ ਉਹਨਾਂ ਦੀ ਕਹਲਨਾ ਹੈ ਕਿੰਨੇ ਕ ਕਹਲਨਾ ਕਿੰਨੀ ਕਮਸ਼ਕਤ ਕਰਦੇ ਨੇ ਜੀ ਮੈਂ ਵਾਹੀ ਗੁਰੂ ਅਰਦਾਸ ਕਰਦਾ ਕਿ ਨੰ ਸਫਲ ਸੰਸਥਾ ਦਾ ਨੂੰ ਸਮਕਾਲ ਤੱਕ ਦਾ ਜਿਹੜੀ ਆ ਸਿੱਖਾਂ ਦੀ ਸੁਪਰੀਮ ਹੈ ਐਸਜੀਪੀਸੀ ਜਿਹੜੀ ਆ ਸਿੱਖਾਂ ਦੀ ਸਰਮੋਹ ਸੰਸਥਾ ਲੱਗਦਾ ਨਹੀਂ ਕਿ ਇਹਦਾ ਵਿਵਾਦ ਉੱਠਿਆ ਇੱਕ ਦੂਜੇ ਦੇ ਸਾਹਮਣੇ ਖੜਾ ਕਰ ਦਿੱਤਾ ਹੋਇਆ ਹੈ ਐਸਜੀਪੀਸੀ ਦੇ ਉਤੇ ਅਕਾਲ ਤਖਤ ਸਰ ਤੇ ਟਕਰਾਅ ਬਹੁਤ ਮੰਦ ਭਾਗ ਹੈ ਜੀ ਜਦੋਂ ਜਦੋਂ ਵੀ ਸ੍ਰੀ ਅਕਾਲ ਤਖਤ ਸਾਹਿਬ ਦਾ ਵੈਸੇ ਤਾਂ ਹੋਣਾ ਨਹੀਂ ਚਾਹੀਦਾ ਸ੍ਰੀ ਅਕਾਲ ਤਖਤ ਸਾਹਿਬ ਦਾ ਟਕਰਾਅ ਜਿਹੜਾ ਉਹ ਸੰਸਥਾਵਾਂ ਦੇ ਨਾਲ ਕਦੇ ਨਹੀਂ ਹੁੰਦਾ ਲੇਕਿਨ ਸੰਸਥਾਵਾਂ ਦੇ ਵਿੱਚ ਬੈਠੇ ਕੁਝ ਵਿਅਕਤੀ ਜਿਹੜੇ ਹੁੰਦੇ ਨੇ ਉਹ ਅਕਾਲ ਤਖਤ ਸਾਹਿਬ ਨਾਲ ਟਕਰਾਅ ਜਿਹੜਾ ਉਹ ਪਾ ਲੈਂਦੇ ਆ ਰਾ ਕਾਲ ਤੱਕ ਸਾਹਿਬ ਨਾਲ ਟਕਰਾਉਣਾ ਜਿਹੜਾ ਉਹ ਵਿਅਕੀਆਂ ਨੂੰ ਮਹਿੰਗਾ ਹੀ ਪੈਂਦਾ ਹੁੰਦਾ ਹੈ ਉਹ ਸੌਖੀ ਛੁੱਟਦੇ ਨਹੀਂ ਜੇ ਦਮ ਤੁਸੀਂ ਇਸ ਵੇਲੇ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰ ਰਹੇ ਹੋ ਜਾਂ ਤੁਹਾਨੂੰ ਕਿਉਂਕਿ ਪੰਜ ਤਖਤ ਨਹੀਂ ਔਰ ਕਿੱਤੋਂ-ਕੱਟੇ ਇੱਕ ਜੱਜੇਦਾਰ ਦੇ ਖਿਲਾਫ ਜੇਕਰ ਐਸੀ ਕਾਰਵਾਈ ਹੈ ਤਾਂ ਉਹਨਾਂ ਤਖਤਾਂ ਦੇ ਜੱਜੇਦਾਰਾਂ ਨੂੰ ਤਾਂ ਉਹਦੇ ਨਾਲ ਗੁਲੋਣਾ ਚਾਹੀਦਾ ਅ ਦੇਖੋ ਬਾਕੀ ਤਖਤਾਂ ਦੇ ਜੱਜੇਦਾਰਾਂ ਦੀਆਂ ਭਾਵਨਾਵਾਂ ਜੜੀਆਂ ਉਹਨਾਂ ਮੇਰੇ ਨਾਲ ਨਹੀਂ ਔਰ ਮੈਨੂੰ ਇਸ ਗੱਲ ਦਾ ਇਲਮ ਹੈ ਜਾਣਕਾਰੀ ਥੈਂਕ ਯੂ ਸਾਹਿਬ ਤੁਹਾਨੂੰ ਤੇ ਜਿਹੜਾ ਕੈਨੇਦਿਕਪ੍ਰੀਤ ਸਿੰਘ ਨੂੰ ਸੰਗਤ ਜਿਹੜੀ ਹੈ ਉਹ ਪਤਾ ਲੱਗਦਾ ਸੋਸ਼ਲ ਮੀਡੀਆ ਲੇਕਿਨ ਇਸ ਲਈ ਜਿਹੜਾ ਖਾਲਸਾ ਪੰਥ ਦਾ ਭੰਬਲ ਭੂਸੇ ਦੀ ਸਥਿਤੀ ਦੇ ਵਿੱਚ ਨਜ਼ਰ ਆ ਰਿਹਾ ਹੈ ਮਤਲਬ ਐਸਜੀਪੀਸੀ ਦਾ ਮੂਹ ਵੇਖੇ ਜਾਂ ਕਾਲ ਤਖਤ ਸਾਹਿਬ ਦਾ ਵੇਖੇ ਜਥੇਦਾਰ ਦਾ ਵੇਖੇ ਯਾਨੀ ਰਵੀਰ ਸਿੰਘ ਹੋਣਾ ਦਾ ਵੇਖੇ ਜਾਂ ਤੁਹਾਡੀ ਗੱਲ ਸੁਣੇ ਇਸ ਲਈ ਕੀ ਸਨੇਹਾ ਕਿਉਂਕਿ ਕਲੈਰੀਫਾਈ ਕਰਨਾ ਬਹੁਤ ਜ਼ਰੂਰੀ ਹੈ ਤੁਹਾਡੇ ਵੱਲੋਂ ਵੀ ਯਾਨੀ ਤੇ ਇੱਥੇ ਹੈ ਹੀ ਨਹੀਂ ਰਵੀਰ ਸਿੰਘ ਹੋਣੀ ਸਿੱਖ ਪੰਥ ਦੀ ਜਿਹੜਾ ਹਾਂਜੀ ਹਾਂਜੀ ਸਿੱਖ ਪੰਥ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਜੁੜਿਆ ਔਰ ਸ੍ਰੀ ਅਕਾਲ ਤਖਤ ਸਾਹਿਬ ਸਿੱਖਾਂ ਦਾ ਪਲੇਟਫਾਰਮ ਹੈ ਔਰ ਸ੍ਰੀ ਅਕਾਲ ਤਖਤ ਸਾਹਿਬ ਸਿੱਖਾਂ ਦਾ ਸਰਮੌਰ ਹੈ ਔਰ ਸਿੱਖਾਂ ਨੂੰ ਗੁਰੂ ਗ੍ਰੰਥ ਗੁਰੂ ਪੰਥ ਦੇ ਉੱਤੇ ਭਰੋਸਾ ਰੱਖਣਾ ਚਾਹੀਦਾ ਸਰ ਰਿਪੋਰਟ ਹੋਏ ਨੌਜਵਾਨਾਂ ਦੇ ਕੇਸ ਸਕਲ ਕੀਤੇ ਗਿਆ ਤੇ ਉਹਨੇ ਤਾਂ ਇਹ ਮੰਦ ਭਾਗ ਹੈ ਜੀ ਬਹੁਤ ਮੰਦ ਭਾਗ ਹੈ ਕਿ ਉਹਨਾਂ ਦੇ ਨੌਜਵਾਨ ਮੈਨੂੰ ਪੱਕੀ ਜਾਣਕਾਰੀ ਨਹੀਂ ਕਿ ਕੀਤੇ ਹੈ ਮੀਡੀਆ ਤੋਂ ਪਤਾ ਲੱਗਿਆ ਲੇਕਿਨ ਜੋ ਵੀ ਹੋਇਆ ਬਹੁਤ ਮੰਦ ਭਾਗ ਹੈ ਸਰ ਲੱਗਦਾ ਸਰਕਾਰਾਂ ਨੂੰ ਜਿਹੜੇ ਬੱਚੇ ਰਿਪੋਰਟ ਹੋ ਕੇ ਆ ਰਹੇ ਉਹਨਾਂ ਦੀ ਰੀਹੈਬਿਟੇਸ਼ਨ ਵੀ ਕੋਈ ਮੈਂ ਤਾਂ ਕਿਹਾ ਜੀ ਕਿ ਉਹਨਾਂ ਦੇ ਮੁੜ ਪੇਸ਼ੇਵ ਦਾ ਸਰਕਾਰਾਂ ਨੂੰ ਇੰਤਜ਼ਾਮ ਕਰਨਾ ਚਾਹੀਦਾ ਅੱਜ ਵੀ ਅਸੀਂ ਇਸ ਕਰਕੇ ਬੈਠੇ ਆਂ ਕਿ ਕਿਉਂ ਨਾ ਪਹਿਲੀ ਕਲਾਸ ਤੋਂ ਬੱਚਿਆਂ ਨੂੰ ਜਿਹੜਾ ਉਹ ਪ੍ਰੋਫੈਸ਼ਨਲ ਜਿਹੜੀ ਆ ਕੋਈ ਸਿੱਖਿਆ ਜਿਹੜੀ ਆ ਉਹ ਦੇਣੀ ਸ਼ੁਰੂ ਕੀਤੀ ਜਾਏ। ਜੇ ਤੁਹਾਡੇ ਨਾਲ ਬੈਠੇ ਨੇ ਕਿ ਕਿਹੜੀ ਸੰਸਥਾ ਦੇ ਬਹੁਤ ਵੱਡੀ ਸੰਸਥਾ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਪਹਿਲੀ ਜਮਾਤ ਤੋਂ ਹਾਂ ਤਾਂ ਹੀ ਅਸੀਂ ਮੀਟਿੰਗ ਬੁਲਾਈ ਹੈ ਤਾਂ ਹੀ ਅਸੀਂ ਬੈਠੇ ਹਾਂ। ਸਿੰਘ ਸਾਹਿਬ ਇੱਕ ਗੱਲ ਹੋ ਰਿਹਾ ਕਿ ਕਹਿੰਦੇ ਰビਸ਼ ਸਿੰਘ ਜੀ ਨੇ ਇੱਕ ਭਾਵਕ ਪੋਸਟ ਪਾਈ ਸੀ ਕਿ ਮੇਰਾ ਮਨ ਬੜਾ ਦੁਖੀ ਆ ਜਿਸ ਤਰ੍ਹਾਂ ਦੇ ਨਾਲ ਤੁਹਾਨੂੰ ਸਵਾਵਾ ਤੋਂ ਲਾਂਭੇ ਕਰ ਦਿੱਤਾ ਗਿਆ। ਕੀ ਹੁਣ ਮੁਲਾਕਾਤ ਕਰੋਗੇ ਕਹਿੰਦੇ ਰビਸ਼ ਸਿੰਘ ਸਿੰਘ ਸਾਹਿਬ ਜੀ ਦਾ ਉਹ ਕਥਨ ਜਿਹੜਾ ਨਾ ਜੀ ਉਹ ਦੁਨੀਆ ਦੇ ਵਾਸਤੇ ਸਿੱਖਾਂ ਦੀ ਭਾਵਨਾਵਾਂ ਦੀ ਪ੍ਰਤੀਨਿਧ ਕਰਦਾ ਸੀ ਪ੍ਰਤੀਨਿਧਤਾ ਕਰਦਾ ਸੀ ਉਹ ਇਕੱਲੇ ਉਹਨਾਂ ਦੇ ਸ਼ਬਦ ਨਹੀਂ ਸੀ ਉਹ ਦੁਨੀਆ ਭਰ ਦੇ ਵਿੱਚ ਬੈਠੇ ਹਰ ਸੁਹਿਰਦ ਸਿੱਖ ਦੇ ਉਹ ਲਫ਼ਜ਼ ਸੀ ਮੁਲਾਕਾਤ ਕਰੋਗੇ ਜੰਮੇ ਜੀ ਸਿੰਘ ਜੀ ਨਾਲ ਮੁਲਾਕਾਤ ਕਰਨੀ ਕੋਈ ਗੁਨਾਹ ਥੋੜੀ ਹੈ ਸਾਡਾ ਪ੍ਰੇਮ ਪਿਆਰ ਹੈ ਰਹੇਗਾ ਰਹੇਗਾ ਔਰ ਅਸੀਂ ਮਰਦੇ ਤੰਬ ਤੱਕ ਇਕੱਠੇ ਰਹਾਂਗੇ ਵਾਹੀ ਗੁਰੂ ਕਰੇ ਸਕੂਲਾਂ ਚ ਆਵਾ ਜਿਆਦਾ ਨੇ ਪੜੇ ਕੀਤੇ ਨੇ ਪਰ ਸਾਡਾ ਉਹਨਾਂ ਦਾ ਮੂੰਹ ਇਧਰ ਤੇ ਪਰ ਅਕਾਲਪੁਰਖ ਸਾਡਾ ਪਿਆਰ ਕਰ ਦਿਓ ਕਿਹੜੇ ਜਤਨ ਗੱਲ ਵੀ ਅਧੂਰੀ ਰਹੀ। ਮਤਲਬ ਚਲਦੇ ਹੀ ਰਹਿੰਦੇ ਆ ਜਿਵੇਂ ਉਹ ਬਿਆਨ ਆ ਗਿਆ ਜੂਨੀਅਨ ਬਣਾ ਲੀ ਜੀ ਇਹਨਾਂ ਨੇ ਫਲਾਣਾ ਕਰ ਲਿਆ ਜੀ ਇਕੱਠੇ ਹੋ ਗਏ ਜੀ ਇਕੱਠੇ ਤਾਂ ਰਹਿਣੇ ਚਾਹੀਦਾ ਜਥੇਦਾਰਾਂ ਨੂੰ। ਇਹ ਤਾਂ ਖੁਸ਼ੀ ਵਾਲੀ ਗੱਲ ਹੋਣੀ ਚਾਹੀਦੀ ਹੈ ਕਿ ਪੰਜੇ ਜਥੇਦਾਰਾਂ ਦੇ ਵਿੱਚ ਇੱਕ ਸੁਰਤਾ ਪਰ ਕਿਹਾ ਇਹ ਜਾ ਰਿਹਾ ਕਿ ਬੜੀ ਮਾੜੀ ਗੱਲ ਹੈ ਜੀ ਪੰਜੇ ਜਥੇਦਾਰਾਂ ਚ ਇੱਕ ਸੁਰਤਾ ਹੋ ਗਈ ਹੈ ਜੀ ਮਾੜੀ ਗੱਲ ਹੈ ਨਾ। ਕੰਟਰੋਲ ਸਾਹਿਬ ਉਹ ਵੀਡੀਓ ਜਿਹੜੀ ਰਿਲੀਜ਼ ਹੋਈ ਸੀਗੀ ਉਹਦੇ ਬਾਰੇ ਕੋਈ ਦੱਸ ਸਕਦੇ ਹੋ ਕਿ ਹੱਲੇ ਤੱਕ ਤੁਹਾਡੇ ਕੋਲ ਕੀ ਹੋਚੀ ਐ ਇਨਫੋਰਮੇਸ਼ਨ ਕਿ ਉਹ ਕਿਨੇ ਕੀਤੀ ਜਦੋਂ ਤੱਕ ਸਾਨੂੰ ਪਤਾ ਲੱਗਿਆ ਕਿ ਉਹ ਜਾਣ ਬੁੱਝ ਕੇ ਰਵੀਰ ਸਿੰਘ ਹੋਰਾਂ ਦੁਤੇ ਇਲਜ਼ਾਮ ਲਵਾਏ ਜਾ ਰਹੇ ਸੀਗੇ ਕਿ ਜਾਣ ਬੁੱਝ ਕੇ ਹੋ ਸਕਦਾ ਜੀ ਕਿ ਹੋ ਸਕਦਾ ਉਹ ਕੈਮਰਾ ਹੀ ਲੱਗਿਆ ਹੋਵੇ ਉਹ ਜੇਬ ਦੇ ਨਾਲ ਦੀ ਕਿਉਂਕਿ ਸੁਭਾਵ ਹੁੰਦਾ ਨਾ ਬੰਦੇ ਦਾ ਜੀ ਅੰਦਰ ਖਾਤੇ ਗੋਪਤ ਰੂਪ ਦੀ ਵੀਡੀਓ ਰਿਕਾਰਡ ਕਰਨੀ ਹੋ ਸਕਦਾ ਕਿਸੇ ਤੇ ਕੈਮਰਾ ਲੱਗਿਆ ਹੋਵੇ ਸਿੰਘ ਸਾਹਿਬ ਜੀ ਪੂਰੀ ਵੀਡੀਓ ਕੋ ਬੋਰਡ ਉਹਦੀ ਵੀਡੀਓ ਵਿਚਾਰੀ ਹੋਣੀ ਚਾਹੀਦੀ ਜਿਸ ਦਿਨ ਤੋਂ ਕੋਈ ਜੀ ਵੀਡੀਓ ਨਹੀਂ ਚਾਹੀਦੀ ਕੋਈ ਪਤਾ ਦਿਖਾ ਨਹੀਂ ਕੋਈ ਇੱਕ ਇੱਕ ਕਥਨ ਸੁਣਾਵਾ ਮੈਂ ਉਹਦੇ ਚ ਹਾਂਜੀ ਹਾਂਜੀ ਮਾਸ ਗਾਨੀ ਸੁਲਤਾਨ ਸਿੰਘ ਜੀ ਨੂੰ ਕਿਹਾ ਜ ਜਿਵੇਂ ਗਿਆਨੀ ਰੁਘਵੀਰ ਸਿੰਘ ਜੀ ਦੀ ਰਿਕਾਰਡਿੰਗ ਕਰ ਲਈ ਗਈ ਤੇ ਤੁਹਾਡੇ ਕੋਲ ਆ ਕੇ ਇਹ ਸਾਹਮਣੇ ਬੈਠੇ ਸ਼ਾਗਿਰ ਰਿਕਾਰਡਿੰਗ ਕਰਦੇ ਤੁਸੀਂ ਕੀ ਕਰਦੇ ਉਹ ਕਹਿੰਦਾ ਮੈਂ ਟਾ ਲੈਣਾ ਨੂੰ ਫੜ ਕੇ ਉੱਥੇ ਉਹ ਵੀ ਰਿਲੀਜ਼ ਹੋਣੀ ਚਾਹੀਦੀ ਸੀ ਸਹੀ ਸਹੀ ਸਿੱਖ ਵਿਦਿਅਕ ਕੰਪੋਰਡ ਨੂੰ ਲੈ ਕੇ ਵੀ ਆਪਾਂ ਉਹ ਸਾਡੇ ਯੋਧੇ ਜਥੇਦਾਰ ਨੇ ਸ਼ਰੋਮਣੀ ਆਪਾਂ ਜਿਹੜੇ ਫਕੀਰ ਖਾਲਸਾ ਦੀਵਾਨ ਨੂੰ ਅੱਗੇ ਲਾਇਆ ਸੀ ਉਹਦੇ ਸੰਬੰਧ ਦੇ ਵਿੱਚ ਉਹਦੇ ਦੀ ਆਪਾਂ ਕਿੰਨੇ ਕਿ ਤੱਕ ਦਿਖਾ ਰਹੇ ਉਹ ਚੱਲ ਰਹੀ ਹੈ ਜੀ ਉਹਦੀ ਵੀ ਗੱਲ ਅਸੀਂ ਕਰਨੀ ਹੈ ਚੱਲ ਰਹੀ ਹੈ ਕੀ ਲੱਗਦਾ ਕਿ ਉਹਦੇ ਵਿੱਚ ਕੀ ਕੁਝ ਹੋਣਾ ਚਾਹੀਦਾ ਸੀ ਹੋਰ ਬਣਨਾ ਚਾਹੀਦਾ ਕੋਈ ਕੋਈ ਨਾ ਖਬਰ ਚੱਲ ਰਹੀ ਸੀ ਕਿ ਹੋਰ ਬਣਨਾ ਚਾਹੀਦਾ ਕੀ ਲਵ ਮਿਲੇਗਾ ਜੀ ਬਹੁਤ ਵੱਡਾ ਲਾਭ ਮਿਲੇਗਾ ਜੀ ਅਸੀਂ ਆਪਣਾ ਸਿਲੇਬਸ ਤਿਆਰ ਕਰ ਸਕਾਂਗੇ ਅਸੀਂ ਆਪਣੇ ਸਾਬ ਗਿਆਨੀ ਰਕੀਤ ਸਿੰਘ ਗਿਆਨੀ ਸੁਲਤਾਨ ਸਿੰਘ ਦਾ ਅਦੇ ਸੀਫੇ ਨਹੀਂ ਬੜੀ ਚੰਗਾ ਨਹੀਂ ਹੋਪ ਇੱਕ ਸੀਗੀ ਪਰ ਅੱਜ ਜੇ ਸਾਉਣਾ ਵਿਆਹ ਤੁਸੀਂ ਦਿੱਤਾ ਲੱਗਦਾ 5 ਸੱਚ ਨਹੀਂ ਨਹੀਂ ਇਹ ਤਾਂ ਕੋਈ ਗੱਲ ਨਹੀਂ ਸੀ ਜਾਨਕਾਰੀ ਸਾਂਝੀ ਕੀਤੀ ਟਾਰ ਵਾਲੀ ਲੱਗਦਾ ਗਿਆਨੀ ਸੁਲਤਾਨ ਸਿੰਘ ਦਾ ਨੰਬਰ ਲੱਗ ਵੀ ਜਿੰਦੀ ਨਹੀਂ ਨਹੀਂ ਸਤਨ ਮੌਲਾ ਦੀ ਖਤਮ ਇਹ ਛੋਟੀਆਂ ਮੋਟੀਆਂ ਗੱਲਾਂ ਹੁੰਦੀਆਂ ਇਹਨਾਂ ਨਾਲ ਨਹੀਂ ਜਾਂਦਾ ਠੀਕ ਹੈ ਠੀਕ ਹੈ ਜੀ ਓਕੇ